ਵਾਹ, ਕੀ ਬਾਤ ਆ, ਕੀ ਬਾਤ ਆ।
ਹਾਂ, ਕਿਆ ਬਾਤ।
ਚੜ ਗਿਆ ਉੱਪਰ ਮਹਾਨ ਸ਼ਖਸੀਅਤਾਂ।
ਆ ਚੜ੍ਹ ਕੇ ਕਈ ਕੁਛ ਕੀਤਾ ਉੱਠ ਕੇ।
ਰਾਤ ਮੰਮੀ ਇਹਨੇ ਮੈਨੂੰ ਸੌਣ ਨਹੀਂ ਦਿੱਤਾ, ਉੱਪਰ ਮੈਂ ਠੀਕ ਨਹੀਂ ਸੀਗਾ। ਮੇਰੀ ਲੱਤ ਦੁਖਦੀ ਆ, ਮੇਰੀ ਬਾਂਹ ਦੁਖਦੀ ਆ, ਮੇਰਾ ਗੋਡਾ ਰਹਿ ਗਿਆ, ਮੈਂ ਤਾਂ ਤੁਰਿਆ ਨਹੀਂ ਜਾਂਦਾ।
ਤੇ ਤੇਰੀ ਦਾਦੀ ਜੀ ਹੋਈ।
ਉਹ ਮੈਂ ਤੇ ਤੂੰ ਤਾਂ ਬੋਲ ਤੂੰ ਤਾਂ ਬੋਲਿਆ ਹੀ ਨਹੀਂਗਾ।
ਦੁਖੀ ਹੋ ਗਿਆ ਮੈਂ ਤੇਤੋਂ। ਬੋਲਣਾ ਕੀ ਸੀਗਾ ਮੇਰਾ ਬੋਲ, ਮੈਂ ਠੀਕ ਨਹੀਂ ਸੀਗਾ, ਉੱਪਰ ਤੂੰ ਜਾਨ ਨਹੀਂ ਛੱਡੀ ਮੇਰੀ।
ਤੈਨੂੰ ਨੀਂਦ ਨਹੀਂ ਆਈ। ਮੈਂ ਤੈਨੂੰ ਪੁੱਛਿਆ ਕਿੰਨੀ ਵਾਰ।
ਪੁੱਛਿਆ ਕਿੰਨੀ ਵਾਰ, ਆਉਂਦੇ ਤੇ ਤੂੰ ਮੈਨੂੰ ਗਾਲਾਂ ਕੱਢਣ ਲੱਗ ਪਈ ਕਿ ਕਿੱਥੋਂ ਆਇਆ ਹਰਾਮਜ਼ਾਦਿਆ, ਜੇ ਆ ਵੋ ਆ, ਅੱਧੀ ਰਾਤ ਨੂੰ ਤੂੰ ਆ ਜਾਨਾ। ਕਿੰਨਾ ਕੁ ਬੋਲੀ ਤੂੰ ਮੈਨੂੰ।
ਤੇਰਾ ਰੋਜ਼ ਦਾ ਕੰਮ ਹੈ, ਦਸ ਵਜੇ ਤੋਂ ਉਰੇ ਆਉਣਾ ਹੀ ਨਹੀਂ।
ਇਹਦਾ ਕੰਮ ਮੈਨੂੰ ਯਾਰ ਦੋਸਤ ਮੇਰੇ ਵੀ ਲਾਜ਼ਮੀ ਆ।
ਯਾਰਾਂ ਨੂੰ ਲੈ ਜਾ ਜਾ ਕੇ। ਹਾਂ,
ਨਹੀਂ,
ਇਹ ਬਹੁਤਾ ਬੋਲਿਆ ਨਾ ਕਰ ਬੀਬੀ।
ਆਪ ਕਿਤੇ ਕਿਤੇ ਕੰਡਾ ਚੁੱਭਿਆ ਤੇ ਇਹਨੇ ਦਵਾਈ ਦਵਾਈ ਤੇ ਰਾਤ ਇੰਨਾ ਬੀਪੀ ਵਧਿਆ ਮੁੰਡੇ ਦਾ, ਪੁੱਛਿਆ
ਐਵੇਂ ਜਾਣ ਕੇ ਕਰਦਾ ਹੈ, ਜਾਣ ਕੇ।
ਆ ਮੇਰਾ ਬੀਪੀ ਵੱਧ ਗਿਆ ਰਾਤ ਤੇ, ਇਹਨੇ ਪੁੱਛਿਆ ਤੱਕ ਨਹੀਂ ਮੇਰਾ ਬੀਪੀ ਵਧਿਆ ਤੇ
ਮੈਂ ਨਹੀਂ ਇਹਨੂੰ ਕੁਛ ਵੀ ਕਿਹਾ ਹੋਇਆ ਮੈਂ ਜਾ ਜਾਣ ਕੇ ਸੌ ਵਾਰ ਪੁੱਛਿਆ ਮੈਂ।
ਪਤਾ ਹੀ ਆ।
ਪੁੱਛਿਆ ਇੱਥੇ।
ਮਾਂ ਤਾਂ ਆਉਂਦੀ ਆ ਨਾ, ਮਾਂ ਨੂੰ ਸਾਰੀ ਰਾਤ ਨੀਂਦ ਨਹੀਂ ਆਈ।
ਮੈਂ ਹੁਣ ਸਵੇਰ ਦੀ ਇੱਥੇ ਲੱਗ ਆ ਕਿੰਨਾ
ਉਹ ਡੈਡੀ ਵੀ ਤੇਰੀ ਤੇਰੇ ਖਿਲਾਫ ਹੋ ਗਿਆ ਈ।
ਹੋ ਜਾਵੇ ਆ ਡੈਡੀ ਬੋਲੀ ਮੈਂ ਨਹੀਂ
ਆਹ
ਉਹ ਫਿਰ ਵਿੱਚ ਤੇ ਆਈ ਜਾਂਦੀ, ਮੈਂ ਸਾਰੀ ਰਾਤ ਜਾਗਦੀ ਰਹੀ ਆ।
ਆਹ ਜਾਗਦੇ।
ਆ ਬਾਲਟੀ ਇੰਨੀ ਗੰਦੀ ਆ ਮੈਂ ਹੱਥਾਂ ਨਾਲ
ਬੀਬੀ ਕੌਣ ਕਿਸੇ ਦਾ ਇੱਥੇ ਹੈਗਾ, ਇੱਥੇ ਆਪਣਾ ਆਪੇ ਹੀ ਦੇਖਣਾ ਪੈਂਦਾ ਹੈ।
ਕੰਮ ਮੇਰਾ ਜੀ ਬਥੇਰਾ ਕਰਦਾ, ਨਹੀਂ ਹੁੰਦਾ, ਕੀ ਕਰਾਂ ਐਵੇਂ।
ਚੱਲ ਬਥੇਰਾ ਕੀਤਾ। ਉਹ ਕੀ ਉਹ ਸਰਦਾਰ ਸਾਹਿਬ ਤੁਹਾਨੂੰ ਕੀ ਕਹਿਣ ਦਏ ਆ?
ਫੇਰ ਵੀ ਮੈਂ ਲ- ਫੇਰ ਵੀ ਮੈਂ ਲੱਗੀ। ਹਾਂਜੀ,
ਉਹਦਾ ਮੇਰਾ ਝੂਠਾ ਨਾਂ ਲਾਈ ਜਾਂਦਾ, ਮੈਂ ਨਹੀਂ ਕੁਝ ਵੀ ਕਿਹਾ, ਮੈਂ ਨਹੀਂ ਕੁਝ ਵੀ ਕਿਹਾ।
ਹੈਂ।
ਆਹ ਦੇਖ ਲੈ।
ਆ ਇਹ ਕਹਿਣ ਡਿਆ ਤੇਰੇ ਖਿਲਾਫ ਹੈ ਬੜਾ।
ਆ ਰਹੇ ਹਾਂ, ਇਹਦੇ ਸਾਂਭੇ ਸਮਾਨ ਸਾਰੇ ਡੇ ਹੁਣ ਕੱਢਣ ਸਾਰੇ
ਮੈਂ ਉਹਦੇ ਖਿਲਾਫ ਹੈ ਉਹਦੇ।
ਹੈਂ,
ਖਲਾਰਾ ਪਾਇਆ ਕਿਤੇ ਥਾਂ ਥਾਂ ਖਲਾਰਾ।
ਦੀਵਾਲੀ ਦੀਆਂ ਸਫਾਈਆਂ ਹੋ ਰਹੀਆਂ ਆ, ਕੰਮ ਕਾਰ ਲੱਗੇ ਪਏ ਆ। ਉਧਰ ਪਲੰਬਰ ਸਾਹਿਬ ਲੱਗੇ ਆ।
ਸਾਰਾ ਸੁੱਟਣਾ ਸਮਾਨ, ਸੁੱਟਣ ਨਹੀਂ ਦੇਣਾ ਇਹਨੇ ਬਸ।
ਸੁੱਟਣ ਨੇ ਕਿੱਥੋਂ ਦੇਣਾ ਇਹ ਤੇ ਸਾਨੂੰ ਨਾ ਕੀ।
ਮੈਂ ਤਾਂ ਸਮਾਂ ਕੱਲਾ ਕੱਲਾ ਕੀਤਾ ਸਾਰਾ ਇਕੱਠਾ ਸਾਰਾ ਚੁੱਲ੍ਹਾ ਵਿਹਲਾ ਕੀਤਾ।
ਸਤਿ ਸ੍ਰੀ ਅਕਾਲ, ਰਾਮ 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 ਬੁਲਾ ਦੋ ਸਾਰਿਆਂ ਨੂੰ।
ਮੈਂ ਤਾਂ ਉਸ
ਇਹ ਕਹਿਣਾ ਹੈ ਸੱਸ ਵੱਡੀ ਕੱਟ ਕੱਟੜ ਬਹੁਤ ਬਣਦੀ ਆ, ਵੱਡੀ ਭਗਤ ਵੱਡੀ ਬਾਬੇ ਅਰਜਨ ਦੇਵ ਦੀ ਪੁੱਤ-
ਅਸੀਂ ਵੀ ਕਹਿੰਦੇ ਉਹ ਕੱਟੜ ਕੁੱਟੜ ਕੋਈ ਨਹੀਂ, ਜੋ ਅਸੀਂ ਕਹਿੰਦੇ ਉਹੀ ਕਹਿਣਾ। ਹੁਣ ਹੁਣ ਤੂੰ ਰਾਮ ਸੁਖਾਲ ਦੇ ਸਾਨੂੰ।
ਗੱਲ ਨਹੀਂ ਸੁਣਦਾ ਮੇਰੀ ਤੇ ਸੁਣ,
ਮੇਰੀ ਮਰਜ਼ੀ ਆ,
ਮੇ- ਮੇਰੀ ਵੀ ਚੱਲਦੀ ਆ, ਮੇਰੀ ਮਰਜ਼ੀ ਆ।
ਮੇਰੀ ਸੁਣ ਹੁਣ। ਪਤਾ ਕੀ ਹੁੰਦਾ ਆ, ਮੇਰੀ ਸੁਣ,
ਚੁੱਪ ਕਰ ਜਾ।
ਚੁੱਪ ਕਰ ਜਾ।
ਮੇਰੀ ਸੁਣੀ ਹੁਣ।
ਹਾਂ
ਚੱਲ ਆਹ ਤਾਂ ਆਹ ਮੇਰੇ ਨਾਲ ਬੁੱਢੀ ਹੋ ਗਈ ਆ।
ਇਹ ਜਦੋਂ ਤੇ ਕਿਤੇ ਪ੍ਰੋਗਰਾਮ,
ਆ ਦੇਖ ਲਾ,
ਮੇਰੀ ਸੁਣ,
ਆਹ ਦੇ ਤਾਂ ਸਹੀ
ਇਹਦਾ
ਜਦੋਂ ਕਿਤੇ ਰਾਂ ਮੰਦ
ਆਹ ਸਾਹ ਲੈ ਲੈ ਕੇ ਏਦਾਂ ਬਹਿੰਦੀ ਆ।
ਹਾਲ ਦੇਖ ਲਾ ਬੀਬੀ ਇਹਦਾ।
ਮੇਰੀ ਗੱਲ ਸੁਣਨੀ ਆ,
ਹਾਂਜੀ
ਤੂੰ ਤਾਂ ਮੈਂ ਕਹਿੰਦੀ ਹੱਦ ਮੈਂ ਸਵੇਰ
ਜਦੋਂ ਕੋਈ ਆ ਹੁਣ ਪ੍ਰੋਗਰਾਮ ਲਾਗੇ ਲੱਗ, ਇੱਕ ਮਿੰਟ, ਇੱਕ ਮਿੰਟ,
ਹੋ
ਮੈਂ ਸਵੇਰ ਦੇ ਕਿੰਨੇ ਕੰਮ ਕੀਤੇ, ਤੂੰ ਤਾਂ ਇੰਨੀ ਜੋਗੀ ਵੀ ਹੈ ਨਹੀਂ।
ਮੂੰਹ ਮੂੰਹ ਬੰਦ ਕਰਨਾ। ਇਹ ਮੇਰੀ ਗੱਲ ਸੁਣੀ, ਕੰਮ ਦੀ ਆ,
ਆਹ ਦੇਖ ਲਓ, ਡਾਂਗ ਦੇ ਦੇਣੀ ਸੰਘਾਂ ਦੇ ਵਿੱਚ ਮੈਂ।
ਕੰਮ ਦੀ ਗੱਲ ਸੁਣਿਆ ਮੇਰੀ? ਨਹੀਂ ਸੁਣਨੀ?
ਹਾਂਜੀ
ਆ ਹੁਣ ਆਲੇ ਦੁਆਲੇ ਸਾਰੇ ਸਾਡੇ ਮੰਦਰ ਆ, ਸਾਰਾ ਕੁਛ ਹੈ ਨਾ, ਰਾਮ
ਇਹ ਮੈਨੂੰ ਸਿਖਾਇਆ ਆ।
ਹਾਂਜੀ ਹਾਂਜੀ
ਦੇ ਆ, ਕ੍ਰਿਸ਼ਨ ਦੇ ਆ, ਉਹ
ਮੈਂ ਨਾ ਮੇਰਾ ਉਹ ਮੇਰਾ
ਹਾਂਜੀ।
ਬਾਲਕ ਨਾਥ ਦੇ।
ਪਿਸਤੌਲ ਜਿਹੜਾ ਮੈਂ ਗੋਲੀਆਂ ਸਾਹ ਸਾਹ ਮਾਰ ਦੂੰ।
ਇਹਨੇ ਪਤਾ ਜੇ ਸੱਦਾ ਤੇ ਮੈਨੂੰ ਆਉਂਦਾ ਹੀ ਆ, ਤੇ ਇਹਨੇ ਮੇਰੀ ਜਾਨ ਖਾ ਲੈਣੀ ਵੀ ਗਈ ਨੀ ਵੀ ਲੰਗਰ ਦੇ ਮਾਰੇ ਲੰਗਰ ਖਾ ਲੈਣਾ, ਰਾਮ ਨਹੀਂ ਕਹਿਣਾ ਆ ਆ।
ਅਹ ਲੰਗਰ ਖਾ ਲੈਣਾ, ਨਾਂ ਨਹੀਂ ਲੈਣਾ ਕਿਸੇ ਦਾ। ਹੈ ਲੰਗਰ ਸਾਰੇ ਧਰਮ।
ਨਹੀਂ, ਨਾਂ ਲੈਣ ਨੂੰ ਮੈਂ ਕਹਿੰਦੀ ਆ, ਮੈਂ ਸਭ ਕੁਝ ਕਹਿੰਦੀ, ਪਰ ਮੈਂ ਜੋ ਕੁਛ ਕਹਿੰਦੀ ਮੈਂ ਉਹੀ ਕਹਿਣਾ।
ਤੂੰ ਜੋ ਕੁਛ ਕਹਿਨੀ ਨਾ, ਜਦੋਂ ਮੈਂ ਉਹ ਮਾਂ ਤੈਨੂੰ ਦੱਸਦਾ ਜੋ ਕੁਛ ਕੀ
ਮੈਂ ਮੈਂ ਕਿਹਾ ਜੋ ਤੂੰ ਜਿੰਨਾ ਮਰਜ਼ੀ ਬੋਲ, ਆਹ ਮਾਰ ਮਾਰ ਨਾ ਪਾਸੇ ਲਾ ਦੂੰਗੀ।
ਹੱਥ ਲਾ ਕੇ ਦੱਸ।
ਦੱਸ, ਹੱਥ ਲਾ ਕੇ ਦੱਸ।
ਮੈਂ ਮੈਂ ਗੋਲੀਆਂ ਠਾ ਠਾ ਚਲਾ ਦੇਣੀਆਂ ਫੇਰ ਨਾ।
ਆਹ ਮੈਨੂੰ ਮਰਨਾ ਹੀ ਕਰਤਾ, ਆਪ ਚੰਗੀ ਭਲੀ ਠਾ ਠਾ ਕਰਦੀ, ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ।
ਮੈਂ ਇਹ ਮੇ ਇਹ ਇਹ ਆ ਨਹੀਂ ਆ ਆ ਮੁਟਿਆਰ ਆਈ ਕਿ
ਕਹਿੰਦੀ ਮੈਨੂੰ, ਕਹਿੰਦੀ ਮੈਨੂੰ ਮਰਨ ਵਾਲੀ ਕਰਤਾ।
ਮਟਿਆਰ ਰਹਿਣ ਦਿੱਤੀ ਆ, ਸਾੜ ਸਾੜ ਕੇ ਫੂਕ ਫੂਕ ਕੇ ਮਟਿਆਰ ਰਹਿਣ ਦਿੱਤਾ।
ਮੇਰੇ ਵਰਗੇ ਹੀ ਕਿ ਜਾ ਵਾ ਤੂੰ ਤਾਂ ਮੇਰੇ ਕੋਲ
ਕਹਿੰਦੀ ਸਾੜ ਸਾੜ ਕੇ ਮੈਨੂੰ ਰਹਿਣ ਦਿੱਤਾ ਇਦਾਂ ਦੀ ਤੂੰ।
ਬਹੁਤ ਤੈਨੂੰ ਸਾੜਦੀ ਮੈਂ, ਕੀ ਤਰ੍ਹਾਂ ਸਾੜਦੀ ਆ ਮੈਂ
ਅਕਲ ਨਹੀਂ ਆ ਕੱਢ ਦੀ ਅਕਲ ਨਹੀਂ ਗੱਲ ਕਰਨੀ ਮਾਸਾ।
ਉਹ ਤੇਰੇ ਨਾਲ ਤਾਂ- ਮੈਂ ਕਹਿੰਦੀ ਜੇ ਮੈਂ ਕਿਤੇ ਬਾਲਾਂ ਮੋਟੇ ਮੈਂ ਤੈਨੂੰ ਕੰਮ ਕਰਨੀ ਮੈਂ ਜਾ ਮੈਂ ਮੈਂ ਫਿਰ ਜ਼ਰੂਰ ਨਹੀਂ ਮੈਂ ਜ਼ਰੂਰ ਨਹੀਂ ਮੈਂ ਜ਼ਰੂਰ ਮੈਂ ਜ਼ਰੂਰ ਫਾਹੇ ਲੈਣੇ ਇਹ
ਉਹ ਮੰਜੇ ਤੇ ਬੈਠੀ ਹੋਈ ਜੀਂਦੇ ਮੈਨੂੰ। ਇਹ ਮੈਂ ਕੋਠੇ ਚੜ ਗਈ ਆ, ਥੱਲੇ ਹੀ ਮੈਂ ਤਾਂ ਨਹੀਂ ਜੀਂਦੀ ਤਾਂ ਉੱਤੇ ਆ ਗਈ ਤਾਂ ਨਹੀਂ।
ਆਹ।
ਕਦੋਂ ਕਦੋਂ ਦੀ ਲੱਗੀ, ਮੈਂ ਕਦੋਂ ਦੀ ਲੱਗੀ
ਲੈਣ ਦੀ ਲੋੜ ਕੋਈ ਨਹੀਂ, ਮੈਂ ਆਪੇ ਸਾਰਾ ਸਾਂਭ ਲੈਣਾ।
ਕਹਿੰਦੀ ਤੈਨੂੰ ਕੋਈ ਲੋੜ ਨਹੀਂ ਹੱਥ ਲਾਉਣ ਦੀ।
ਆ ਖਲਾਰੇ ਖਲਾਰੇ ਪਾਤੇ ਬਸ।
ਮੈਂ ਸਾਰਾ ਕੁਝ ਸੁੱਟ ਦੇਣਾ, ਬੋਲਣਾ ਨਹੀਂ। ਪੁਰਾਣੀਆਂ ਚੀਜ਼ਾਂ ਸਾਂਭ ਸਾਂਭ।
ਆਹ ਕੀ ਕੀਤਾ ਬੀਬੀ ਇਹਨੇ? ਖਲਾਰਾ ਕੱਲ ਹੀ ਪਾਤਾ ਇੰਨਾ?
ਮੈਂ ਨਹੀਂ ਪਾਇਆ, ਇਹਨੇ ਪਾਇਆ, ਮੈਂ
ਇਹਨੇ ਪਾਇਆ
ਇਹਨੇ ਕੱਲ ਹੀ ਪਾਤਾ?
ਨਹੀਂ
ਆਹ ਬਕਸੇ ਚੋਂ ਕੱਢ ਕੇ ਲਈ ਖਲਾਰਾ ਆ, ਸਾਂਭ ਸਾਂਭ ਰੱਖਿਆ।
ਆਹ ਕੀ ਬੀਬੀ ਕਰਤਾ ਇਹਨੇ?
ਮੈਂ ਤਾਂ ਸਮਾਂ ਚੁੱਕਿਆ, ਚੁੱਲ੍ਹਾ ਸਾਫ਼ ਕੀਤਾ, ਸਭ
ਇਹ ਸੁੱਟਣਾ ਸਾਰਾ, ਅੱਗ ਲਾਉਣਾ।
ਬੀਬੀ ਬੂਟਿਆਂ ਦਾ ਹਾਲ ਦੇਖਿਆ ਕੀ ਆ ਬੂਟਿਆਂ ਦਾ?
ਕੁਝ ਕੀਤਾ। ਮੈਂ ਨਹੀਂ ਦੇਖਦੀ ਕੋਈ, ਮੈਂ ਮੈਨੂੰ ਨਹੀਂ ਲੋੜ ਕੋਈ,
ਕਿਉਂ ਨਹੀਂ ਬੀਬੀ ਦੱਸ, ਬੀਬੀ ਬੂਟਿਆਂ ਦਾ ਹਾਲ ਦੱਸ ਨੇ ਕੀ ਕੀਤਾ?
ਬੂਟੇ ਤੇ ਕੰਜਰਾ ਮੈਂ ਸਾਫ਼ ਕਰਨ ਡਈ ਸਵੇਰ ਦੀ।
ਮੈਨੂੰ ਨਹੀਂ ਪਤਾ।
ਪਹਿਲਾਂ ਨਹੀਂ ਨਾ ਕੀਤੇ, ਅੱਜ ਹੀ ਕੀਤੇ ਨਾ।
ਕਿਤੇ ਬਹਿੰਦੀ ਆ ਨਾ ਏਦਾਂ ਬਹਿੰਦੀ ਜਿੱਦਾਂ ਸੌ ਵਰੇ ਦੀ ਬੁੱਢੀ ਹੁੰਦੀ ਕੁੱਤੇ ਦਾ ਆਪਣਾ।
ਤੇ ਬੁੱਢੀ ਕਹਿੰਦੇ ਕੀਤਾ ਆ? ਆ ਬੈਠਾ ਜਾਮ ਮੈਨੂੰ ਬੁੱਢੀ ਕਰਨ ਵਾਲਾ, ਅਜੇ ਤੱਕ ਵੀ ਨਹੀਂ ਜੀਣ ਦਿੰਦਾ ਮੈਨੂੰ।
ਉਹ ਤੇਰਾ ਉਹ ਤੇਰਾ ਭਲਾ ਹਜੇ ਬੀਬੀ ਤੂੰ ਬੁੱਢੀ ਕੀਤਾ ਇਹਨੂੰ?
ਹੋਰ ਕਿਹਨੇ ਕੀਤਾ?
ਤੇਰਾ ਹੀ ਨਾਂ ਲੈਂਦੀ ਸਾਰੇ ਪਾਸੇ।
ਲੈਂਦੀ ਰਹਿ, ਮੈਨੂੰ ਨੀ ਡਰ ਡਰ ਕੋਈ ਵੀ ਇਹਦਾ, ਲੈਂਦੀ ਤੇ ਲੈਂਦੀ ਰਹੇ, ਮੈਨੂੰ ਨੀ ਡਰ।
ਤੇ ਫੇਰ ਕਹਿੰਦੀ ਮੈਂ ਬੁੱਢੀ ਹੋ ਗਈ, ਹੁਣ ਮੈਂ ਕੀ ਕਰਾਂ ਫੇਰ?
ਹੈ ਦੇਖਾ ਜਿੱਦਾਂ ਤੇਰੇ
ਆਪ ਅਜੇ ਸਵੇਰੇ ਕਹਿ ਕੱਲ ਕਹਿੰਦੀ ਨਾ ਮੈਨੂੰ ਮੁੰਡੇ ਨੇ ਕਰੀਮਾਂ ਲਿਆਂਦੀਆਂ, ਉਹ ਨਹੀਂ ਦਿੱਤੀਆਂ, ਸਾਰੀਆਂ ਕਰੀਮਾਂ ਤੇਰੇ ਮੱਥੇ ਮਾਰਦੀਆਂ ਲਾਉਣੀਆਂ ਆ, ਹੁਣ ਮੈਂ ਤਾਂ ਲਾਈਆਂ ਨਹੀਂ ਕਦੀ।
ਮੈਂ ਮੈਂ ਬਿਲਕੁਲ ਨਹੀਂ ਲਾਉਣੇ, ਮੈਂ ਤਾਂ ਉਹ ਮਾਰੀਆਂ ਸੜਕ ਚੁੱਕ ਕੇ ਨਾ।
ਕਿਉਂ ਨੀ ਲਾਉਣੀਆਂ? ਮਾਰੀਆਂ ਕਿਹਾ ਕਿਉਂ?
ਮੈਂ ਜਦੋਂ ਲਾਉਣੀਆਂ ਮੈਂ ਉਦੋਂ ਲਾਈਆਂ, ਹੁਣ ਮੈਂ ਕਿਉਂ ਲਾਵਾਂ?
ਉਦੋਂ ਨੀ ਲਿਆ, ਹੁਣ ਜਾਣ ਕੇ ਦਿੰਦੀ ਮੁੱਕ ਜੋ ਗਈਆਂ ਆ।
ਮੈਂ ਮੈਂ ਨਹੀਂ ਲੈਂਦੀ ਲੁੰਦੀ।
ਉਹ ਤੇਰਾ ਪੁੱਤ ਵੀ ਕਹਿੰਦਾ, ਕਹਿੰਦਾ ਇਹਨੂੰ ਕਰੀਮਾਂ ਦੇ।
ਕਿਹੜਾ ਕਹਿੰਦਾ ਪੁੱਤ ਇਹ ਮੇਰੇ ਸਾਹਮਣੇ ਪੋਤੇ ਵਾਲੀ ਤੇ ਮੈਨੂੰ ਦੱਸਿਆ ਪੁੱਤ ਨੇ।
ਅ- ਅ, ਡੈ- ਡੈਡੀ ਕਹਿੰਦਾ ਆ, ਕਹਿੰਦੇ ਕਰੀਮਾਂ ਦੇ ਬੀਬੀ ਨੂੰ।
ਪੁੱਤ ਨੂੰ ਸ਼ਰਮ ਨਹੀਂ ਹੁੰਦੀ ਗੱਲ ਕਰਦੇ ਨੂੰ?
ਬੀਬੀ ਉਹ ਤਾਂ ਗੱਲ ਕਰਨ ਲੱਗਾ ਤੇ ਬਿਲਕੁਲ ਹੀ ਸਾਥ ਮੰਮੀ ਦਾ ਦੇਣ ਲੱਗ ਪਿਆ ਅੱਜ ਕੱਲ।
ਕਰਦਾ ਰਵੇ, ਮੈਨੂੰ ਨਹੀਂ ਦਾ ਡਰ ਡਰ ਕੋਈ ਨਹੀਂ।
ਕੀ ਚੀਜ਼ ਆ ਤੂੰ?
ਮੈਂ ਚੀਜ਼ ਜੋ ਕੁਛ ਉਹ ਹੀ ਆ, ਮੈਂ ਹੋਰ ਚੀਜ਼ ਨਹੀਂ ਬਣਦੀ।
ਚੀਜ਼ ਕੀ ਆ ਤੂੰ? ਔਰ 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 ਉਹ ਉੱਥੇ ਘੁੰਮੀ ਜਾਂਦਾ ਇੱਧਰ ਉੱਧਰ ਕਰੀ।
ਮੇਰੀ ਜਿਹੜੀ ਜੋ ਚੀਜ਼ ਆ ਮੈਂ ਉਹੀ ਚੀਜ਼ ਆ। ਆਹੋ, ਕਹਿੰਦਾ ਰਹੇ ਜੋ ਕਹਿੰਦਾ ਕਹਿੰਦਾ ਰਹੇ, ਕਰ ਲਵੇ।
ਆਹ ਦਾੜੀ ਸੈੱਟ ਕਰਨ ਲੱਗ ਪਿਆ ਬੀਬੀ ਹੁਣ। ਹੈਂ ਕੀ ਯਾਰ
ਹੈਂ, ਨਾਲੇ ਬੰਦਾ ਕਰੇ ਨਾ ਮੈਂ ਗੱਲਾਂ ਸੁਣੇ ਇੰਨੀਆਂ। ਮੈਂ ਸਵੇਰ ਦੀ ਰੋਟੀ ਖਾ ਕੇ ਉੱਠ ਖੱਪ ਗਈ ਇੱਥੇ ਦਾ ਇਹਦਾ ਹਾਲ ਦੇਖ ਲੈ।
ਬੀਬੀ ਆਓ ਦੇ ਜੀ।
ਇਹ ਏਦਾਂ ਬਹਿੰਦੀ ਕਿਤੇ ਸੌ ਵਰੇ ਦੀ ਬੁੱਢੀ ਹੁੰਦੀ ਆ।
ਦੀਪਾ ਬਦਮਾਸ਼, ਦੀਪਾ ਗੈਂਗਸਟਰ, ਦੀਪਾ ਗੈਂਗਸਟਰ।
ਓਏ ਆਹੋ।
ਹੈਂ ਬੀਬੀ ਕਹਿੰਦੇ ਇਹਨੇ ਬਦਮਾਸ਼ੀ ਬਹੁਤ ਕੀਤੀ।
ਹੂੰ। ਨਾ ਡੈਡੀ ਕੀ ਕਹਿੰਦਾ
ਪਤਾ ਨਹੀਂ ਕੋਈ ਕਹਿੰਦਾ, ਕਹਿੰਦਾ ਕਰੀਮਾਂ ਦੇ ਉਹਨੂੰ।
ਹੁਣ ਇਹਨੂੰ ਕਰੀਮਾਂ ਦਾ ਪਿਆ ਤੂੰ ਕਰੀਮਾਂ ਕਿਆ ਮਿਲਿਆ ਕਿਤੇ?
ਮਾਚੇ ਨਹੀਂ ਮੈਂ ਸਫਾਈਆਂ
ਸਹੁੰ ਲੱਗੇ, ਕਹਿੰਦੀ ਕਰੀਮਾਂ ਲੈ ਕੇ ਦੇ ਉਹਨੂੰ।
ਕੀ ਕੀ ਬਾੜਿਆ ਅੰਦਰ ਦੇਖੋ ਕੀ ਆ।
ਨਹੀਂ ਨਾਂ ਨਹੀਂ ਲੈਣਾ ਕਰੀਮਾਂ ਕਰੂਮਾਂ ਦਾ ਮੇਰੇ ਸਾਹਮਣੇ, ਫੇਰ ਨਾ ਆਖਿਓ
ਮੈਂ ਕਿਹਾ
ਕਿਹਾ ਮੈਂ ਨਹੀਂ ਕੁਝ ਵੀ ਕਿਹਾ ਬਾਬਾ।
ਮੈਂ ਗਾਲਾਂ ਕੱਢਣੀਆਂ ਉਹ ਜਿਹੜੀਆਂ।
ਕਿੰਨੇ ਦਿਨ ਹੋਏ ਆ
ਤੈਨੂੰ ਐਵੇਂ ਛੇੜੀ ਜਾਂਦਾ, ਮੈਂ ਨਹੀਂ ਕੁਝ ਵੀ।
ਹੈਂ,
ਅੰਦਰੋਂ ਮੈਂ
ਦੱਸ ਆ
ਤੁਸੀਂ ਮੈਂ ਤੁਸੀਂ ਮੇਰਾ ਨਹੀਂ ਮੇਰਾ ਤਮਾਸ਼ਾ ਕੀ ਬਣਾਇਆ ਤੁਸੀਂ ਇਹ ਪਹਿਲਾਂ ਦੱਸੋ ਮੈਨੂੰ।
ਆ ਉਮਰ ਦੇ ਵਿੱਚ ਕਰੀਮਾਂ ਚਾਹੀਦੀਆਂ
ਆਹੋ ਹੁਣ
ਕੱਲ ਕਿਹਾ ਨੀ ਮੈਂ ਦਿੱਤੀਆਂ ਨਹੀਂ ਲਿਆਂਦੀਆਂ ਜਿਹੜੀਆਂ ਨੂੰ ਮੇਰੇ
ਹੈਂ?
ਮੈਂ ਤਾਂ ਜਦੋਂ ਲਾਉਣੀਆਂ ਹੀ ਜਵਾਨੇ ਬਾਰੇ ਮੈਂ ਉਦੋਂ ਨਹੀਂ ਲਾਈਆਂ, ਹੁਣ ਕੀ ਲਾਉਣਾ।
ਆਹ, ਜਿਹੜੀਆਂ ਜਿਹੜੀਆਂ ਐਕਸਪਾਇਰ ਹੋ ਗਈਆਂ ਕਹਿੰਦੀਆਂ ਉਹ ਦੇ ਦੇ ਇਹਨੂੰ, ਉਹਦਾ ਮੂੰਹ ਖਰਾ
ਮੈਂ ਮੈਂ ਸੜਕ ਤੇ ਮਾਰਾਂ
ਲਾਈਨ
ਉਦੋਂ ਕਰੀਮਾਂ ਹੈ ਨਹੀਂ, ਸੁਰਮਾ ਤੇ ਦਾਤਨ ਤੇ ਮੇਰੇ ਆਏ ਤੇ ਇਹਨੂੰ ਮੁੱਕਿਆ ਕਿਤੇ।
ਉਹ ਉਹ ਤਾਂ ਉਹ ਅਸੀਂ ਮੈਂ ਦੇਖੋ ਜਿਹੜੀ ਦਾਤਣ ਕੀਤੀ ਆ, ਸੁਰਮਾ ਪਾਇਆ, ਹੋਰ ਨਹੀਂ ਕੁਛ ਵੀ ਕੀਤਾ।
ਉਦੋਂ ਹੈ ਹੀ ਨਹੀਂ ਕਰੀਮਾਂ। ਤੇ ਫਿਰ ਉਹ ਕਰੇ ਸ਼ੌਂਕ ਸਾਰੇ ਕੀਤੇ ਆ, ਉਦੋਂ ਇੰਨੇ
ਉਹ ਜਾ
ਆ ਲੈ
ਸ਼ੌਂਕ ਸੀਗੇ।
ਗਾ, ਮੈਂ ਨੀ ਕੀਤਾ ਕੀਤਾ ਹਟਦੀ ਨਹੀਂ, ਨਹੀਂ ਹਟਦੀ ਤਾਂ ਮੇਰੀ ਲੱਤ ਭੰਨ ਦੇਣੀ ਇਹਨੇ।
ਬੀਬੀ, ਇਹ ਨਹੀਂ ਹਟਦੀ।
ਕਰਦੀ ਰਹੀ ਜੋ ਕਰਦੀ ਹੈ ਇਹ।
ਦੇ ਦੱਸ, ਮੇਰੀ ਗੱਲ ਸੁਣ।
ਆਪ ਕੁਬੀ ਕੁਬੀ ਤੁਰਦੀ ਹੈ ਜੇ ਜਿੱਦਾਂ ਜਿੱਦਾਂ ਤੇਰੇ ਵਰਗੇ ਅਸੀਂ ਤਾਂ ਅਸੀਂ ਤਾਂ ਢਾਹ ਢਾਹ ਛੱਡਦੇ ਸੀ ਕੰਮ ਨੂੰ।
ਤੇ ਮੈਨੂੰ ਢਾਤਾ ਨਾ ਹੁਣ ਜਦੋਂ ਦੀ
ਹਾਂ
ਕਹਿੰਦੀ ਮੈਨੂੰ ਢਾਤਾ, ਕਹਿੰਦੀ ਮੈਨੂੰ ਤੂੰ ਢਾਤਾ,
ਆ ਗਈ ਜਦੋਂ ਦੀ ਇੱਥੇ ਆਈ ਢਾਹ ਕੇ ਸੁੱਟਤਾ।
ਹੂੰ ਮੇਰੇ ਵਰਗਾ ਹੋ ਕੇ ਦੱਸੇ ਕੋਈ ਤਾਂ ਸਵਾਦ।
ਕਹਿੰਦੀ ਮੈਨੂੰ ਤੂੰ ਢਾਤਾ। ਇਹਨੇ ਤਾਰੀਫ ਨਹੀਂ ਕਦੀ ਤੇਰੀ ਕੀਤੀ।
ਹੁਣ ਮੇਰੇ ਮੇਰੇ ਹਾਣ ਦਾ ਕੋਈ ਹੋਏ ਤਾਂ ਪਛਾਵਾਂ ਪਈ ਕਿੱਦਾਂ ਦੀ ਸੀ ਮੈਂ।
ਆਹੋ, ਇਹ ਤਾਰੀਫ ਕਿਉਂ ਨਹੀਂ ਕਰਦੀ ਤੇਰੀ?
ਨਾ ਕਰੇ, ਮੈਨੂੰ ਡਰ ਡਰ ਕੋਈ ਵੀ ਕਿਸੇ ਦਾ।
ਓ ਹੈਲੋ,
ਓਏ ਤੂੰ ਕਿਹੜਾ ਘਾਟਾ ਹਰਾਮ ਦੇ ਰਿਹਾ, ਤੂੰ ਵੀ ਦੋਗਲਾ ਹੈ, ਤੂੰ ਵੀ ਮਾਂ ਦਾ ਬਣ ਜਾਂਦਾ।
ਮੈਂ ਤੇਰਾ ਆ, ਤੇਰਾ ਮੈਂ, ਤੇਰਾ ਤੇਰਾ ਮੈਂ ਆ।
ਮੇਰਾ ਕਿੱਥੇ ਆ ਤੂੰ? ਮੇਰਾ ਕੋਈ ਨੀ ਗਾ ਬਸ। ਮੈਂ ਨਹੀਂ, ਮੈਂ ਤੈਨੂੰ ਸਭ ਕੁਝ ਜਾਣਦੀ ਆ, ਤੂੰ ਮਤਲਬੀ ਯਾਰ ਆ ਤੂੰ ਵੀ।
ਸੁੱਟ ਹੱਥ,
ਚੱਲ ਪਰੇ ਹੋ ਜਾ।
ਸੁੱਟ ਹੱਥ। ਮੈਂ ਨੀ ਮੇਰੀ ਬੀਬੀ ਨੀ ਤੂੰ, ਮੇਰੀ ਜਾਨ ਨੀ ਮੇਰੀ ਹੈ ਤੂੰ, ਤੂੰ ਮੇਰੀ ਹੈ, ਮੈਂ ਤੇਰਾ।
ਨਾ ਨਾ ਨਾ, ਮੈਂ ਨੀ ਕਿਸੇ ਦੀ ਬੀਬੀ ਬੂਬੀ ਦਾ ਉਹ।
ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ।
ਹਾਂ ਮੈਂ ਹੂੰ, ਮੈਨੂੰ ਖਪਾਉਣ ਲੱਗ ਪੈਂਦੇ ਆਣ ਕੇ।
ਓਏ
ਸੋ ਮੈਂ ਜਿਉਂ ਰੋਟੀ ਖਾਧੀ, ਮੈਂ ਉਸ ਲਈ ਫਾਹਾ ਲਿਆ ਸੀ ਇੱਥੇ ਸਾਰੇ।
ਉਹ ਕਹਿੰਦੀ ਇਹ ਤਾਂ ਇਹਨੇ ਖਲਾਰਾ ਪਾਤਾ ਮੈਨੂੰ ਕਹਿੰਦੀ।
ਖਲਾਰਾ ਤਾਂ ਉਹਨੇ ਪਾਇਆ, ਮੈਂ ਸਾਹ ਚੁੱਕਿਆ ਥਾਂ ਦਾ ਉਹ ਫੇਰ ਸੁਆ ਕੇ
ਇਹ ਤੂੰ ਲਿਆਂਦੇ ਬਾਹਰ ਕੱਢ ਕੇ? ਅੱਛਾ, ਇਹ ਤੂੰ ਲੱਗੀ ਕੀ? ਉਹ ਕਹਿੰਦੀ ਮੈਂ ਕੀਤਾ।
ਇਹ ਉਹਨੇ ਆਹ ਉਹਨੇ ਖਿਲਾਰੇ ਆ, ਮੈਂ ਵਿੱਚੇ ਫੇਰ ਪੁੱਠੇ ਸਿੱਧੇ ਕਰਕੇ ਆ ਚੁੱਲ੍ਹੇ ਦੇ ਵਿੱਚ ਰੋਟੀ ਖਾ ਲਈ ਆ।
ਰੋ- ਰੋਟੀ ਖਾ ਲਈ ਮੇਰੀ? ਰੋਟੀ ਖਾ ਲਈ ਮੇਰੀ ਜਾਨ ਨੇ?
ਉਹ ਤਾਂ ਲੰਗਰ ਖਾਣਾ ਹੀ ਸੀਗਾ, ਦਾਲ ਨਾ ਹੋਰ ਕਹਿੰਦਾ ਮੈਨੂੰ ਇੱਥੇ ਮੱਕ- ਰੱਖੇ ਸੀਗਾ ਕਚੌਰੀਆਂ।
ਕਾਹਦੇ ਨਾਲ ਖਾਧੀ? ਦੇਤੇ ਦੇ- ਦੇਤੀ ਰੋਟੀ ਇਹਨਾਂ ਨੇ ਟਾਈਮ ਨਾਲ।
ਦੇਣੀ ਨਹੀਂ ਰੋਟੀ?
ਸਾਗ ਸਾਗ ਬਣਾ ਕੇ ਮੈਂ ਬਣਾ ਬਣਾਈ ਅੱਜ ਲੈ ਆਉਨੇ ਆ।
ਮੈਂ ਤੁਹਾਨੂੰ ਨਹੀਂ ਦੇਣੀ ਹੈ। ਸਾਗ ਕਿਹਨੇ ਬਣਾਇਆ? ਕਿੱਥੇ ਸਾਗ? ਉਹ ਐਵੇਂ ਨਾ। ਤੂੰ ਤੂੰ ਕਿੱਥੋਂ ਆਇਆ ਹੁਣ ਸਵੇਰ ਦਾ? ਮੈਂ ਤੈਨੂੰ ਨੌ ਦਿਨ ਦੇਖਿਆ।
ਬੀਬੀ ਮੇਰੇ ਨਾਲ ਠੰਡੀ ਹੋ ਕੇ ਬੋਲ ਥੋੜੀ ਜੀ, ਉਹੀ ਨਾ ਗੱਲ ਹੋਵੇ, ਉਹੀ ਨਾ ਗੱਲ ਹੋਵੇ।
ਕੀ ਆਖਿਆ? ਜਰਾ ਉੱਚੀ ਦੱਸ ਬੋਲ ਕੇ ਦੱਸ।
ਦੱਸਾਂ ਫੇਰ? ਮੇਰਾ ਹਿਸਾਬ ਨਾਲ ਬੋਲ ਥੋੜਾ ਜਿਹਾ।
ਓਏ ਬੋਲਣਾ ਬਹੁਤਾ।
ਹਰ ਵੇਲੇ ਹਾਂ ਮੈਂ ਆਹ ਮਾਰ ਰਹੀ ਆ, ਦੇਖ ਲੈ ਇੱਧਰ। ਠਾ
ਆ ਦੇ ਮੇਰਾ ਖੁੰਡਾ।
ਠਾ।
ਅਰੇ ਮੈਂ ਤੇਰਾ ਦਫਾ ਜਾ
ਇਹ ਕੀ ਆ?
ਮੂੰਹ ਕੁੱਤਿਆਂ ਦਾ। ਜਾਂ ਚੱਲਿਆ ਮੇਰੇ ਲਾਗੇ।
ਕੀ ਆ ਇਹ?
ਹਾਂ, ਮੈਨੂੰ ਗੋਲੀਆਂ ਗੋਲੀਆਂ ਰੱਖ ਦਿੰਦਾ ਫੜ ਕੇ ਮੇਰੇ ਘਰ ਸਾਹਮਣੇ।
ਹਰ ਵੇਲੇ ਉਹਦੇ ਬੇਇੱਜ਼ਤੀ ਕਰਤੇ ਲੱਕ ਬੰਨਿਆ ਤੂੰ।
ਦਵਾ ਕਰ ਮੈਂ ਨੀ ਪਾਰੀਆਂ ਨੇ
ਪਾਰੀ ਕਰ ਕਰ ਦੇ ਪਾਰੀ। ਜੇ ਡੈਡੀ ਨੂੰ ਜੇ ਡੈਡੀ ਨੂੰ ਬੋਲ ਕੇ ਦੱਸਿਆ ਨਾ, ਮੈਂ ਤੇਰੀ ਜਾਨ ਲੈ ਲੈਣੀ ਆ।
ਪਾ ਪਾਰੀਆਂ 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 ਦੀ ਲੈਕਦਾ ਹੀ ਨਹੀਂ।
ਨਹੀਂ ਲੈ ਕੇ ਮੈਂ ਮਤਲਬ ਨਹੀਂ ਪਾਇਰੀਆਂ ਦਾ ਲੈ ਕੇ ਦਾ।
ਨਹੀਂ। ਆ
ਕਿਉਂ, ਕੀ ਮੈਂ ਕੀ ਗੁਨਾਹ ਕਰਤਾ ਇਦਾਂ ਦਾ? ਇੱਧਰ ਨੂੰ ਮੇਰੇ ਵੱਲ ਮੂੰਹ ਕਰ।
ਇਹ ਤੁਸੀਂ ਦੋਗਲੇ ਆ, ਦੋਗਲੇ ਤੁਸੀਂ।
ਸੋਹਣੀ ਐ।
ਮੈਂ ਤੇਰੇ ਤੇ ਜਾਣ ਦੇਣਾ ਤੇ ਤੂੰ ਅੱਜ ਕੱਲ ਇਦਾਂ ਦੇ ਰੋਬ ਰੱਖਦੀ।
ਮੈਂ ਬੜੀ ਮੈਂ ਤਾਂ ਇੱਥੇ ਥੱਕੀ ਬੜੀ, ਮੇਰੇ 'ਚ ਬਸ ਹੋਈ, ਹੁਣ ਮੈਂ ਇੱਥੇ ਮੰਜੇ ਤੇ ਬੈਠੀ ਹੁਣ।
ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਸਭ ਕੁਝ ਚਲਤਾ ਹੈ ਬੀਬੀ।
ਮੈਂ ਤਾਂ ਮਗਰੋਂ ਕੋਈ ਹਾਂ।
ਆ ਵੇਲਾ ਡੈਡੀ ਕੀ ਕਹਿੰਦੇ, ਕਹਿੰਦੇ ਬਹੁਤਾ ਨਾ ਇਤਨਾ ਵੀਡੀਓ ਪਾਇਆ ਕਰ, ਨੂੰ ਬੋਲਣ ਦੇ ਹੈ ਨਹੀਂ ਪਤਾ ਲੱਗਦਾ। ਆ ਡੈਡੀ ਕਹਿੰਦੇ, ਤੇਰਾ ਪੁੱਤ ਕਹਿੰਦੇ ਆ।
ਚੱਲ ਠੀਕ ਠੀਕ ਹੈ, ਵਧੀਆ।
ਉਹ ਤਾਂ ਸਾਹਮਣੇ ਕੀ ਨਹੀਂ ਕਿਹਾ ਪੁੱਛ,
ਛੱਡ, ਚੱਲ ਚੰਗੀ ਗੱਲ ਹੈ ਸਗੋਂ ਬਹੁਤ।
ਨਹੀਂ ਕਿਹਾ ਪੁੱਛ। ਹਾਂ ਤੂੰ ਪੁੱਛ।
ਨਹੀਂ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ। ਮੈਂ ਅੱਗੇ ਨਹੀਂ ਬੋਲ ਹੁੰਦਾ, ਚੁੱਪ ਕਰੋ।
ਆਹ ਮੈਨੂੰ ਕਹਿੰਦੇ ਨਾ ਨਾ ਵੀਡੀਓ ਵੀਡੀਓ ਤੇ ਪਾਇਆ ਕਰ, ਉਹ ਹੋਰ ਮਤਲਬ ਉਹਦਾ ਹੋਰ ਦਿਮਾਗ ਖਰਾਬ ਹੁੰਦਾ ਕਹਿੰਦੇ।
ਮੈਂ ਠੀਕ ਆ, ਮੈਂ ਸ਼ਰੈਣ ਮੈਂ ਹੁਣ ਪਾਗਲ ਹੋ ਗਈ ਹਾਂ ਬਸ।
ਆਹ ਵੇਖ ਲੈ ਸਾਹਮਣੇ ਨਹੁੰ ਕੱਟਣ ਦੇ ਮੈਨੂੰ ਕਿਹਾ ਹੁਣੇ ਕਿ ਆਵਾਜ਼ ਨਹੀਂ ਮਾਰੀ ਤੇਰੇ ਸਾਹਮਣੇ,
ਮੈਨੂੰ ਨਹੀਂ ਪਤਾ,
ਤੇਰੇ ਬਾ ਮੇਰੇ ਵੱਲ ਦੇ ਤੇਰੇ ਆਵਾਜ਼ ਨਹੀਂ ਮਾਰੀ ਇਹਨਾਂ ਨੇ ਤੇਰੇ ਸਾਹਮਣੇ। ਕਹਿੰਦਾ ਨਾ ਇਹਦੇ ਨਾਲ ਵੀਡੀਓ ਪਾਇਆ ਕਰ, ਤੇਰਾ ਪੋਤੀ ਕਹਿਣ ਲੱਗ ਪਿਆ।
ਮੈਨੂੰ ਨਹੀਂ ਪਤਾ, ਮੈਨੂੰ ਨਾ ਪਾਏ। ਮੈਂ ਤਾਂ ਕਹਿੰਦੀ ਨਾ ਪਾਓ, ਨਾ ਪਾਓ, ਨਾ ਪਾਓ, ਨਾ ਪਾਓ, ਨਾ ਪਾਓ।
ਕਿਉਂ ਨਹੀਂ ਪਾਉਣੀ? ਮੈਂ ਪਾਉਣੀ ਪਾਉਣੀ ਆ। ਤੇਰਾ ਮੇਰੇ ਨਾਲ ਪਿਆਰ ਆ ਨਾ, ਮੇਰਾ ਤੇ ਤੇਰੇ ਨਾਲ ਪਿਆਰ ਹੈਗਾ ਕਿ ਨਹੀਂ ਹੈਗਾ?
ਮੇਰੇ ਕੋਲ ਅੱਗੇ ਨਹੀਂ ਬੋਲ ਹੁੰਦਾ। ਹਾਂ, ਪਿਆਰ ਨੂੰ ਲਾ ਕੁੱਚਾ ਪਰੇ,
ਓਏ ਮੈਂ ਦੱਸਤਾ ਬੀਬੀ ਹਿਸਾਬ ਨਾਲ
ਪਿਆਰ ਨੂੰ ਲਾ।
ਕੀ ਗੱਲ ਆ। ਦੀਵਾਲੀ ਦੀਆਂ ਮੁਬਾਰਕਾਂ ਨਾਲੇ
ਤੁਹਾਨੂੰ ਵੀ ਮੁਬਾਰਕਾਂ ਜੀ।
ਮਹਾਰਾਜ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੈਨੂੰ।
ਆਹੋ, ਤੁਹਾਨੂੰ ਵੀ ਮੁਬਾਰਕਾਂ, ਸੁੱਖ ਦੀ ਆਵੇ ਮਹਾਰਾਜ, ਸੁੱਖ ਦੀ।
ਕਿੱਥੇ ਮਨਾਈਏ ਦੀਵਾਲੀ ਅੱਜ ਐਤਕੀ ਜਾ ਕੇ?
ਵਾਹਿਗੁਰੂ ਵਾਹਿਗੁਰੂ।
ਮੈਂ ਕਿਹਾ ਐਤਕੀ ਦੀਵਾਲੀ ਕਿਤੇ ਦੂਰ ਪਰ ਮਨਾਉਣ ਦਾ ਮੇਰਾ ਇਰਾਦਾ ਆ, ਕਿੱਥੇ ਮਨਾਈਏ?
ਮਾੜੀ ਜੀ ਸਮਝ ਆ, ਇਹ ਨਹੀਂ ਕਹਿੰਦੀ ਵੀ ਚੱਲ ਸਿਆਣੀ ਪੈਣੀ ਨੇ ਮੈਨੂੰ ਚੰਗੀ ਗੱਲ ਕਹੀ ਹੈ, ਉਲਟ ਪਾਸੇ ਨੂੰ ਜਾਂਦੀ,
ਆ ਆ ਉਹ ਗੱਲ ਨਹੀਂ ਇਹਦੇ ਮੂੰਹ 'ਚ ਹੈਗੀ ਕੀ ਮਤਲਬ ਮੈਂ ਇਹ ਕਿਉਂ ਬੀਬੀ?
ਉਲਟ ਪਾਸੇ ਨੂੰ ਜਾਂਦੀ ਆ। ਬਸ ਇਹਨੇ ਇੰਨੀ ਕਦਰ ਮੇਰੀ ਪਾਈ ਸਾਰੀ, ਇਹਨੂੰ ਕਦਰ ਪਾਈ ਨਹੀਂ ਸਾਰੀ। ਚੱਲ ਹੋਊ ਫਿਰ, ਕੋਈ ਗੱਲ ਨਹੀਂ, ਮੈਨੂੰ ਨਹੀਂ ਕੋਈ ਫਰਕ ਇੰਨਾ। ਚੱਲ ਲਾਉਣਾ
ਇਹ ਥੱਲੇ ਥੱਲੇ ਕੋਈ ਕਿਉਂ ਮਤਲਬ ਲਾਉਣਾ ਚਾਹੁੰਦੇ, ਕੀ ਮਤਲਬ ਇਹਨਾਂ ਨੂੰ ਕੋਈ ਹੈ ਬੁਰਾ
ਮੈਂ ਮੈਂ ਬੁਰਾ ਸਮਝਦੇ ਮੈਨੂੰ, ਹੋਰ ਕੀ, ਮੈਨੂੰ ਬੁਰਾ ਸਮਝਦੇ।
ਬੁਰਾ ਕਰ ਬੁਰਾ ਸਮਝਦੇ ਤੈਨੂੰ?
ਚਲੋ ਹੁਣ ਉਹ ਆਹੋ ਵੀ ਹੁਣ ਏਦਾਂ ਹੀ ਆ, ਹੁਣ ਬੁਰਾ ਹੀ ਸਮਝਣਾ, ਹੋਰ ਕੀ ਹੁਣ।
ਨਹੀਂ ਬੁਰਾ ਕਿਹੜੀ ਗੱਲੋਂ ਸਮਝਦੇ? ਕੋਈ ਇਹਨਾਂ ਨਾਲ ਲਾਗ ਡਾਟ ਚੱਲਦੀ ਆ?
ਹੁਣ ਹੁਣ ਫਿਰ ਹੁਣ ਹੁੰਦਾ ਕੁਝ ਹੈ ਨਹੀਂ ਕਿ ਵਿਹਲੇ ਰੋਟੀਆਂ ਵਿਹਲੇ ਰੋਟੀਆਂ ਖਾਂਦੇ ਆ।
ਨਹੀਂ ਮੁੰਡਾ ਮੁੰਡਾ ਵੀ ਬੁਰਾ ਸਮਝਦਾ ਆ, ਪੁੱਤ ਵੀ।
ਉਹ ਚਲੋ ਕੋਈ ਗੱਲ ਨਹੀਂ, ਮੈਂ ਨਹੀਂ ਮੈਂ ਕਿ ਮੈਂ ਕਿਸੇ ਨੂੰ ਵੀ ਨਹੀਂ ਕਹਿੰਦੀ।
ਨਹੀਂ ਨਹੀਂ ਦੇਖੋ ਦੇਖੋ ਜਿਹੜੀ ਗੱਲ ਆ ਨਾ ਉਹ ਮੈਨੂੰ ਸਪਸ਼ਟੀਕਰਨ ਦਿਓ ਸਾਫ਼ ਲਫ਼ਜ਼ਾਂ 'ਚ ਵੀ ਤੁਹਾਡਾ ਤੁਹਾਡਾ ਪੁੱਤ ਵੀ ਤੁਹਾਨੂੰ ਮਤਲਬ ਤੁਹਾਡੇ ਨਾਲ ਲਾਗ ਡਾਟ ਰੱਖਦਾ?
ਨਾ, ਨਹੀਂ ਕਹਿੰਦਾ। ਹੁਣ ਪੁੱਤ ਵੀ ਹੁਣ ਦਵੱਲੇ ਫਸਿਆ ਨਾ, ਦਵੱਲੇ ਜਿਹੜੇ ਬੰਦੇ ਦ- ਦਵੱਲੇ ਹੁਣ ਜਿਹੜੇ ਵੰਡ ਹੋ ਜਾਏ ਨਾ, ਨਹੀਂ ਵੰਡ ਹੋ ਜਾਂਦੇ ਨਾ ਫਿਰ ਪੁੱਤ।
ਪੁੱਤ ਪੁੱਤ ਫਸ ਚੁੱਕਿਆ ਆ ਹਨਾ। ਆ ਗਏ ਪੁੱਤ, ਆ ਗਿਆ, ਆ ਗਿਆ ਪੁੱਤ। ਹਾਂ ਆ ਲਓ, ਆ ਗਏ ਪੁੱਤ, ਸ਼ਰਨ ਚ ਆ ਗਏ ਆ।
ਹੁਣ ਹੁਣ ਮਾਂ ਤੇ ਪੁੱਤ ਮੇਰਾ, ਮੈਂ ਮੈਂ ਕਹਿੰਦੀ ਆ ਹੁਣ ਤਾਂ ਫੇਰ ਮਾੜਾ ਮੋਟਾ ਕਰੇ ਗੁੱਸੇ ਜਾਂਦਾ ਮੇਰੇ ਆਏ ਮੇਰਾ ਮੇਰੇ ਨਾਲ ਚਿੱਟੇ ਵਾਲ ਬਾਤ ਕਰ।
ਅੱਛਾ ਮਤਲਬ ਪੁੱਤ ਬਾਬਾ ਪੁੱਤ ਪਿਆਰਾ ਹੀ ਆ।
ਮੇਰੇ ਗਾੜੀ ਕਦੀ ਨਹੀਂ ਬੋਲਿਆ ਇਹ।
ਦੇਖਿਆ ਹੁਣ ਮਾੜਾ ਜਿਹਾ ਮੱਥਾ ਟੇਕਦਾ ਤੇ ਨਾਲ ਹੀ ਓਏ ਹੋਏ ਤੇਰੇ ਵਰਗਾ ਮਤਲਬ ਹੀ ਨਹੀਂ ਕੋਈ।
ਨਹੀਂ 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 ਨਹੀਂ, ਸਹੁੰ ਲੱਗੇ ਮੱਥੇ ਮੱਥੇ ਵਾਲੀ ਗੱਲ ਨਹੀਂ ਗੀ, ਮੱਥੇ ਵਾਲੀ ਗੱਲ ਨਹੀਂ, ਮੈਂ ਤੈਨੂੰ ਸੱਚੀ ਗੱਲ ਦੱਸਦੀ ਹਾਂ।
ਹਾਂ ਦੇਖ ਲਾ
ਹੈਂ, ਮੈਂ ਇਹ ਸਮਝੇ ਆਪੋ ਵਿੱਚ ਬੋਲਣ ਮੈਂ ਇਹਨੂੰ ਬੋਲਦੀ ਹੁੰਦੀ, ਉਹਨੂੰ ਮੈਂ ਕਦੇ ਨਹੀਂ ਬੋਲਿਆ, ਉਹ ਫੇਰ ਵੀ ਨਹੀਂ ਮੇਰੀ ਬਣਦੀ।
ਆ ਅਗਲੇ ਨੇ ਮੱਥਾ ਟੇਕਤਾ ਆਣ ਕੇ ਬਸ ਇੰਨੇ 'ਚ ਹੀ ਇੰਨੇ 'ਚ ਹੀ ਹੱਕ 'ਚ ਹੋ ਗਿਆ ਕੰਮ।
ਉਹ ਨਹੀਂ ਪੁੱਤ, ਇਹ ਉਹ ਮ- ਮੱਥੇ ਦੀ ਨਹੀਂ ਮੈਨੂੰ ਭੁੱਖ ਕੋਈ ਵੀ, ਮੱਥੇ ਦਾ ਕੋਈ ਗੱਲ ਨਹੀਂ।
ਲੈ ਭੁੱਖ ਗਈ, ਲੈ ਪੁੱਤ ਪੁੱਤ ਹੋ ਗਈ।
ਆ ਮੇਰੀ ਮੰਮੀ ਦੀ ਕਦੀ ਏਦਾਂ ਤਾਰੀਫ ਕੀਤੀ ਆ?
ਉਹ ਨਹੀਂ। ਲੈ ਮੰਮੀ ਤੇ ਕਿ ਹੋਰ ਮੈਂ ਮੇਰੀ ਗੱਲ ਸੁਣ, ਚਾਲੀ ਸਾਲ ਹੋ ਗਏ ਬਸਦੇ ਨੂੰ, ਤਾਰੀਫ ਤੋਂ ਬਗੈਰ ਹੀ ਆ।
ਆ ਹੁਣੇ ਮੇਰੀ ਮਾਂ ਕਹਿੰਦੀ ਉਹ ਨਹੀਂ ਮੇਰੀ ਬਣੀ, ਪਰ ਤਾਰੀਫ ਤਾਂ ਨਹੀਂ ਨਾ ਹੋਈ। ਬੱਸ ਤਾਂ ਬੱਸ ਤੇ ਬੰਦਾ ਜਾਂਦਾ ਹੀ ਔਖਾ ਸੌਖਾ।
ਚੱਲ ਤੂੰ ਕਹਿ ਦੇ, ਤੂੰ ਕਹਿ ਦੇ ਹੁਣ ਤੂੰ।
ਉਹ ਦੋ ਮਿੰਟ 'ਚ ਮੱਥਾ ਟੇਕ ਕੇ ਥੱਲੇ ਚੱਲ ਗਏ ਬਾ, ਉਹਨੇ ਦੇ ਵਿੱਚ ਖਾਨਾ ਪੂਰਤੀ ਹੋ ਗਈ ਆ।
ਉਹ ਨਹੀਂ ਨਹੀਂ, ਮੈਂ ਕਿਹਾ ਉਹ ਇਹੋ ਜਿਹੀ ਗੱਲ ਹੈ ਨਹੀਂ ਪੁੱਤ।
ਉਹ ਜੋ ਮਰਜ਼ੀ ਕਹਿ ਲਾ ਬੀਬੀ, ਬੀਬੀ ਤੂੰ ਜੈਗੀ ਰੱਖਦੀ ਤੇਰੇ ਮਨ ਦੇ ਵਿੱਚ ਗੱਲਾਂ, ਮਤਲਬ ਮੇਰੇ ਫੇਲ ਹੋ ਗਈ ਮੇਰੇ ਨਜ਼ਰਾਂ 'ਚ ਤੂੰ,
ਚੱਲ ਹੁਣ ਮੈਂ ਤੈਨੂੰ ਮੈਂ ਢਿੱਡ ਪਾੜ ਕੇ ਦੱਸੂ। ਚੱਲ ਕੋਈ ਨੀ, ਚੱਲ ਚੰਗਾ ਹੋ ਗਿਆ ਵਾ ਵਾ।
ਮੇਰੀਆਂ ਨਜ਼ਰਾਂ 'ਚ ਫੇਲ ਹੋ ਗਈ ਤੂੰ। ਚੰਗਾ ਕੀ ਹੋ ਗਿਆ, ਸਹੀ ਗੱਲ ਆ।
ਮੈਂ ਤਾਂ ਤੈਨੂੰ ਗੱਲ ਸੁਣਾਈ ਹੈ, ਮੈਂ ਉਹ ਮੈਨੂੰ ਚੰਗੇ ਚੰਗੇ ਦਾ ਨਹੀਂ ਕੋਈ ਵੀ, ਮੈਂ ਗੱਲ ਸੁਣਾਈ ਆ ਵੀ ਕਦੀ ਇਹ ਬੋਲਿਆ ਨਹੀਂ।
ਹਾਂ, ਤੇਰੇ ਪੁੱਤ 'ਚ ਤੇ ਤੇਰੀ ਨੂੰਹ 'ਚ ਫਰਕ ਕੀ ਆ? ਮਤਲਬ ਦੋ ਤੇ ਦੋਵੇਂ
ਉਹ ਕੋਈ ਫਰਕ ਨਹੀਂ, ਉਹ ਫਰਕ ਰੱਖਦੀ, ਮੈਂ ਨਹੀਂ ਰੱਖਦੀ।
ਉਹ ਰੱਖਦੀ ਆ, ਉਹ ਤੇ ਰੱਖਦੀ ਆ ਨਾ।
ਮੈਂ ਰੱਖ ਰੱਖੇ ਹੋਊ ਫਿਰ ਉਹ ਰਾਜੀ ਰਹੇ।
ਕਿਉਂ ਰੱਖਦੀ, ਮਤਲਬ ਕਿਉਂ ਰੱਖਦੀ ਆ ਮੈਨੂੰ ਨਹੀਂ ਕੋਈ ਕਾਰਨ ਪਤਾ ਲੱਗੇ ਵੀ ਕਿਉਂ ਰੱਖਦੀ ਆ।
ਕੋਈ ਗੱਲ ਨਹੀਂ, ਮਰਜ਼ੀ ਉਹਦੀ ਆ। ਕਾਰਨ ਕੋਈ ਵੀ ਨਹੀਂ ਗਾ, ਕਾਰਨ ਕੋਈ ਵੀ ਨਹੀਂ, ਕੋਈ ਕਾਰਨ ਨਹੀਂ।
ਇਹ ਕਿਸੇ ਕਾਰਨ ਕਰਕੇ।
ਚਾਲੀ ਸਾਲ ਹੋ ਗਏ ਵਸਦਿਆਂ ਨੂੰ, ਕਾਰਨ ਕਾਹਦਾ ਹੈ?
ਹਾਂ, ਕਿਉਂ ਰੱਖਦੀ ਫਿਰ ਲਾਗ ਡਾਟ ਕਿਉਂ ਰੱਖਦੀ ਆ?
ਠੀਕ ਹੈ। ਉਹ ਉੱਦਾਂ ਹੀ ਹੁਣ ਕਹਿੰਦੇ ਹੁੰਦੇ ਲੈ ਬਿਮਾਰ ਬੰਦਾ ਹੋਵੇ, ਉਹ ਖਿਝਿਆ ਰਹਿੰਦਾ ਏਦਾਂ ਹੀ, ਉਹ ਉਹਨੂੰ ਫਿਰ ਚੰਗਾ ਨਹੀਂ ਲੱਗਦਾ ਕੁਛ।
ਹਾਂ, ਅੱਛਾ ਠੀਕ ਆ, ਬਿਮਾਰ ਆ ਉਹ।
ਤੇ ਬਿਮਾਰਾਂ ਵਾਂਗ ਹੀ ਆ ਜਿੱਦਾਂ ਦੀ ਹੋਈ ਹੁਣ ਦੇਖੋ।
ਹਾਂ ਹਾਂ,
ਇੱਕ ਲਾਉਂਦੀ ਬੜੀ ਆ ਆਪਣੇ ਦਿਲ ਨੂੰ ਇਹ।
ਦਿਲ ਨੂੰ ਬਹੁਤ ਲਾਉਂਦੀ ਆ।
ਮੈਂ ਤਾਂ ਕਦੀ ਵੀ ਨਹੀਂ ਖਾਂਦੀ।
ਚੀਕ ਮਾਰ ਬੀਬੀ ਇੱਕ ਜ਼ੋਰ ਦੀ,
ਮੈਂ ਤਾਂ ਮੈਨੂੰ ਹੱਥ ਫੜਾਤੀ, ਮੈਂ ਤਾਂ ਦੇਖਣੀ ਨਹੀਂ, ਫੜਨੀ ਨਹੀਂ। ਮੈਂ ਤਾਂ ਨਹੀਂ ਮਾਰਦੀ ਮੈਂ ਚੀਕਾਂ, ਨਹੀਂ ਮਾਰਦੀ।
ਮੈਂ ਚੀਕ ਮਾਰ ਇੱਕ, ਬੜਕ ਮਾਰ ਇੱਕ ਕੋਠੇ ਤੇ। ਅਸੀਂ ਮਾਰ ਹੀ ਦੱਸਣਾ ਵੀ ਅਸੀਂ ਮੌਜੂਦ ਆ ਨੌਸ਼ਹਿਰੇ 'ਚ, ਵੀ ਜੱਟ ਮਸ਼ਹੂਰ ਆ ਨੌਸ਼ਹਿਰੇ ਵਿੱਚ, ਜੀਂਦੇ ਵਸਦੇ ਆ।
ਨਹੀਂ, ਮੈਂ ਕਿਉਂ ਮਾਰ? ਉਹ ਕੰਮ ਕਰ ਜਾ ਕੇ,
ਮੈਂ ਕਿਹਾ ਇੱਕ ਮਾਰ ਦੇ ਬੜਕ, ਇਧਰ ਕਰ ਮੇਰੇ ਵੱਲ ਮੂੰਹ ਕਰ, ਏਦਾਂ ਕਰ ਜਾਂ ਏਦਾਂ ਕਰ ਦੇ, ਬਰਾ ਏਦਾਂ ਕਰ ਦੇ ਇੱਕ ਵਾਰੀ ਮਾਰਦੇ ਹਾਂ ਮਾੜੀ ਜੀ,
ਪੁੱਠੇ ਕੰਮ ਨਾ ਦੱਸ, ਸਿੱਧੀ ਗੱਲ ਕੋ ਕਰ। ਮੈਂ ਐਵੇਂ ਐਵੇਂ ਚੀਕਾਂ ਮਾਰਦੇ।
ਮੇਰੇ ਕਰਕੇ ਮਾਰ ਦੇ।
ਲੈ ਮੈਂ ਕਾਹਤੋਂ ਮਾਰਾਂ?
ਉਦਾਂ ਵੀ ਆਪਾਂ ਦੱਸਣਾ ਵੀ ਆਪਾਂ ਪਿੰਡ 'ਚ ਹੈਗੇ ਆ।
ਤਾਂ ਹੈਗੇ ਤਾਂ ਲੋਕਾਂ ਨੂੰ ਪਤਾ ਨੀ ਗਾ।
ਨਹੀਂ ਉਦਾਂ ਦੱਸਣਾ ਵੀ ਅੱਜ ਆਪਾਂ ਹੈਗੇ ਆ, ਵੀ ਧਾਮੀਆਂ ਦੇ ਕੋਠੇ ਤੇ ਚੜਨ ਲੱਗ ਪਏ ਲੋਕ, ਵੀ ਕਲਾਸ਼ ਕੌਰ ਤੇ ਅੰਮ੍ਰਿਤਪਾਲ ਸਿੰਘ ਕੋਠੇ ਤੇ ਚੜਨ ਲੱਗ ਪਏ, ਬੜਕਾਂ ਵੱਜਣ ਲੱਗ ਪਏ।
ਲੈ ਦੱਸ ਤਾਂ ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਦੀਦਾ ਹੈ ਸਭ ਕੁਛ।
ਨਹੀਂ ਨਹੀਂ, ਬੜਕ ਇੱਕ ਬੜਕ ਵੱਜਣੀ ਚਾਹੀਦੀ।
ਮੈਂ ਬੜਕ ਨਹੀਂ ਮਾਰਨੀ, ਪੁੱਠੇ ਕੰਮ ਨਹੀਂ ਮੈਂ ਕਰਨੇ, ਸਿੱਧੀ ਕਰਨੀ।
ਮੇਰੇ ਕਰਕੇ ਮਾਰ ਨਹੀਂ ਸਕਦੀ?
ਨਹੀਂ ਮਾਰਦੀ ਮੈਂ।
ਚੀਕ ਮਾਰਦੇ ਚੱਲ, ਐ ਕਰਦੇ, ਮਾੜਾ ਜਿਹਾ ਕਰਦੇ,
ਦੇਖਿਆ ਫਿਰ ਫਿਰ ਦੇਖਾ ਸਿੱਧੀ ਗੱਲ ਨਹੀਂ ਤੇ ਮੈਨੂੰ ਤਾਂ ਪੁੱਠੀ ਗੱਲ ਦੱਸਦਾ ਮੈਨੂੰ।
ਮਾੜਾ ਜਿਹਾ ਆਪਣੇ ਮੁਹੱਲੇ 'ਚ ਪਤਾ ਲੱਗ ਜੇ ਵੀ ਸਿਰੀਆਂ ਚੁੱਕ ਲੀਆਂ ਆ ਧਾਮੀਆਂ ਨੇ।
ਦੱਸ ਉਹ ਲੈ ਦੱਸ, ਉਹਦਾ ਨਹੀਂ ਪਤਾ, ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਪਤਾ,
ਉਹ ਉਹ ਗੱਲ ਹੀ ਨਾ, ਮਾੜਾ ਜਿਹਾ ਪਤਾ ਲੱਗ ਜੇ ਵੀ ਕਲਾਸ਼ ਕੌਰ ਕੋਠੇ ਦੇ ਉੱਤੇ ਬਹਿਣ ਲੱਗ ਪਈ ਆ।
ਸਾਰਿਆਂ ਨੇ ਦੇਖਿਆ, ਸਾਰਿਆਂ ਨੇ ਦੇਖਿਆ, ਸਭ ਦੇਖਦੇ।
ਨਹੀਂ ਨਹੀਂ ਨਹੀਂ, ਇੱਕ ਬੜਕ ਮਾਰਦੇ ਮਾੜੀ ਜੀ,
ਅੰਬਰ ਤਾਂ ਪੁੱਠੀਆਂ ਗੱਲਾਂ ਨਹੀਂ ਦੱਸੀ ਦੀਆਂ ਹੁੰਦੀਆਂ। ਮੈਂ ਸ਼ਰਮ ਮੈਨੂੰ ਤੇ ਸੌ ਵਰ੍ਹੇ ਦੀ ਬੁੱਢੀ ਹੋ ਕੇ ਤੇ ਮੈਂ ਹੁਣ ਬੜਕਾ ਮਾਰਾਂ?
ਇੱਕ ਮਾਰਦੇ ਨਾ, ਮਤਲਬ
ਨਹੀਂ, ਇਹ ਕੰਮ ਨਹੀਂ ਮੈਂ ਕਰਨਾ, ਚਾਹੇ ਚਾਹੇ ਤੂੰ ਨਾਰਾਜ਼ ਹੋ, ਚਾਹੇ ਤੂੰ ਨਾ ਹੋ, ਇਹ ਨਹੀਂ ਮੈਂ ਕੰਮ।
ਨਹੀਂ, ਜਦੋਂ ਗਰਮੀ ਆਉਂਦੀ ਆ ਉਦੋਂ ਆਪਾਂ ਇੱਕ ਮਾਰਨੀ, ਜਦੋਂ ਸਿਆਲ ਆ ਗਿਆ, ਹੁਣ ਸਿਆਲਾਂ 'ਚ ਵੀ ਸਾਡੀ ਇੱਕ ਬੜਕ ਬਣਦੀ ਆ।
ਕੋਈ ਮੈਂ ਮੇਰੀ ਮੇਰੀ ਗੱਲ ਸੁਣ, ਗੱਲ ਸਿੱਧੀ ਕਰ ਨਾ ਮੈਨੂੰ ਸ਼ੈਤਾਨ ਕਰ।
ਇੱਕ ਮਾੜੀ ਜਿਹੀ ਮਾਰਦੇ, ਭਾਵੇਂ ਹੌਲੀ ਜਿਹੀ ਮਾਰ, ਬਰਾ ਏਦਾਂ ਕਰਦੇ, ਮਾੜਾ ਜਿਹਾ ਤਿੰਨ ਚਾਰ ਘਰਾਂ ਨੂੰ ਲਾ ਕੇ ਪਤਾ ਲੱਗ ਜੇ ਕਿ ਬਦਮਾਸ਼ੀ ਹੈਗੀ ਆ ਜੇ ਅਜੇ ਤੱਕ ਵੀ।
ਨਹੀਂ ਮੈਂ ਨਹੀਂ ਮੈਂ ਨਹੀਂ ਮਾਰਦੀ, ਮੈਂ ਮਾਰਦੀ ਨਹੀਂ, ਜੋ ਮਰਜ਼ੀ ਹੋ ਜਾਏ। ਮੈਂ ਮੈਂ ਇਹ ਲੋਕ ਲੋਕਾਂ ਨੂੰ ਪਤਾ ਸਭ ਕੁਝ ਹੈ। ਮੈਂ ਬੜਕਾ ਕਿਉਂ, ਉਹ ਮੈਂ ਬੜਕਾ ਕਿਉਂ ਮਾਰਾਂ?
ਮੈਂ ਬਦਮਾਸ਼ੀ ਦੱਸਣੀ ਚ
ਕਿਹੜੀ ਗੱਲ ਤੋਂ ਮਾਰਾਂ ਬੜਕਾ?
ਮੈਂ ਕਹਿੰਦਾ ਦਾਦੀ ਪੁੱਤ ਦੀ ਬਦਮਾਸ਼ੀ ਗਲੀ 'ਚ ਹੈਗੀ, ਮੈਂ ਇੰਨਾ ਹੀ ਦੱਸਣਾ ਵੀ ਅਜੇ ਤੱਕ ਥੋੜਾ ਜਿਹਾ ਰਤਬਾ ਹੈਗਾ ਸਾਡਾ।
ਨਹੀਂ ਨਹੀਂ ਨਹੀਂ, ਹੈਗਾ ਆ, ਸਾਰਿਆਂ ਨੂੰ ਪਤਾ।
ਫੇਰ ਮਾੜਾ ਜਿਹਾ ਮਾਰ ਦੇ, ਮਾੜੀ ਜੀ ਮਾਰ ਦੇ।
ਮੈਂ ਬੜਕ ਨਹੀਂ ਮਾਰਦੀ, ਜੋ ਮਰਜ਼ੀ ਤੂੰ ਚਾਹੇ ਗੁੱਸੇ ਹੋ ਚਾਹੇ ਰਾਜੀ ਹੋ।
ਤੇ ਮਹੱਲੇ 'ਚ ਫਿਰ ਕਿੱਦਾਂ ਪਤਾ ਲੱਗੂਗਾ ਵੀ ਅਸੀਂ ਕੋਠੇ ਤੇ ਚੜਨ ਲੱਗ ਪਏ ਆ?
ਉਹ ਮਹੱਲਾ ਸਭ ਕੁਝ ਪਤਾ, ਮਹੱਲੇ ਸਾਰੇ ਲੋਕੀ ਅੰਨੇ ਆ, ਸਾਰਾ ਦੀਦਾ ਸਾਰਾ।
ਉਹ ਨਹੀਂ ਬੀਬੀ, ਬੜਕ ਮਾਰੇਂਗੀ ਇਹਨਾਂ ਨੇ ਇੱਕ ਮਿੰਟ 'ਚ ਦੇਖਣਾ।
ਮੈਨੂੰ ਸਦੈਣ ਨਾ ਬਣਾ।
ਬੀਬੀ ਸਾਡੇ ਤੋਂ ਤੈਨੂੰ ਪਤਾ ਵੀ ਦੋਨਾਂ ਤੋਂ ਸੜਦਾ ਆ ਪਿੰਡ ਸਾਰਾ। ਉਹ ਉਹ ਪਿੰਡ ਸਾਰਾ ਸਾਡੇ ਅੱਗੇ ਲੱਗਦਾ ਆ।
ਤੂੰ ਮਾਰ ਦੇ, ਮੈਂ ਨਹੀਂ ਮਾਰਨੀ।
ਅਸੀਂ ਬੜਕ ਮਾਰਤੀ ਤੇ ਤੈਨੂੰ ਪਤਾ ਵੀ ਬਦਮਾਸ਼ੀ ਪੈਦਾ ਹੋ ਜਾਣੀ ਆਪਣੀ ਪਿੰਡ 'ਚ।
ਮੈਂ ਬਦਮਾਸ਼ ਆ?
ਆਪ ਮੈਂ ਤੇਰਾ ਪੋਤਾ ਤਾਂ ਹੈਗਾ ਹੀ ਆ।
ਹਾਂ। ਤੇਰਾ ਪੋਤਾ ਤੇਰਾ ਪੋਤਾ ਮਾਰ ਦੇਵੇ।
ਤੇ ਬੜਕ ਤੇਰੀ ਬੜਕ ਤੇ ਉਹ ਭਾਜੀ ਵੀ ਕਹਿੰਦਾ, ਕਹਿੰਦਾ ਮਾਰ ਦੇ ਇੱਕ ਭਾਜੀ ਮਾਰ ਦੇਵੇ ਨਾ।
ਆਉਂ ਤੇ ਲੱਗਦੀ ਕੋਈ ਗੱਲ ਕਰਦਾ ਨਹੀਂ। ਨਹੀਂ ਨਹੀਂ ਨਹੀਂ। ਆਹ ਕਾਕੇ ਦੇ ਮੇਰੇ ਪੁੱਠੀਆਂ ਗੱਲਾਂ ਦੱਸਦਾ, ਕਹਿੰਦਾ ਬੜਕ ਮਾਰ, ਚੀਕਾਂ ਮਾਰ, ਦੱਸ ਮੈਂ ਮਾਰ ਨਹੀਂ ਤੇ ਨਹੀਂ ਨਹੀਂ, ਮੈਂ ਮੈਂ ਇਹ ਕੰਮ ਨਹੀਂ ਕਰਨਾ, ਕੋਈ ਸਿੱਧੀ ਗੱਲ ਦੱਸ ਮੈਨੂੰ।
ਆਹ ਉਹਦੇ ਕਹਿੰਦਾ ਹਾਂ। ਇੱਕ ਨਹੀਂ ਚੀਕਾਂ ਨਹੀਂ, ਇੱਕ ਬੜਕ, ਸਿਰਫ ਇੱਕ ਬੜਕ। ਜਾ ਫੇ ਫੇਰ ਆਪਾਂ ਪਿੰਡ 'ਚ ਫੇਰ ਰੋਹਬ ਪੈ ਜਾਣਾ ਲੋਕਾਂ ਦਾ ਸਾਡੇ ਤੇ, ਮੁੜ ਕੇ ਦੱਬਣ ਲੱਗ ਪੈਣਾ ਲੋਕਾਂ ਨੇ ਸਾਨੂੰ।
ਕੋਈ ਗੱਲ ਨਹੀਂ ਹੋਊ, ਪੈ ਜਾਏ ਤੇ ਪੈ ਜਾਏ। ਮੈਂ ਕਹਿੰਦੀ ਦੇਖਾਂ ਲੋਕਾਂ ਲੋਕਾਂ ਨੂੰ ਕੀ ਕੀ ਕਰਨਾ ਮੈਨੂੰ ਲੋਕਾਂ ਨੇ।
ਫੇਰ ਬੈਠੀ ਰਹੀ ਫੇਰ ਫੇਰ ਮੁੜ ਕੇ ਤੂੰ ਕਹਿਣਾ ਵੀ ਹੁਣ ਆਪਣੀ ਚੱਲਦੀ ਨਹੀਂ ਆ, ਤੇ ਫੇਰ ਮੁੜ ਕੇ ਨਾ ਮੈਨੂੰ ਕਹੀਂ।
ਹੋਰ ਵੇਖਿਆ ਲੋਕ ਮੈਂ ਮੈਂ ਕਿਸੇ ਨੂੰ ਮਾੜੀ ਕਹਿੰਦੀ, ਮੈਨੂੰ ਕੋਈ ਕਿੱਦਾਂ ਕਹੂਗਾ ਹੈਂ?
ਫੇਰ ਤੇਰੇ ਪੋਤੇ ਦੇ ਤੇ ਸਿਰ ਤੇ ਚੜਨ ਲੱਗ ਪਣੇ ਨਾ ਲੋਕ।
ਹੋਰ ਐਵੇਂ ਤੇ ਪੋ ਪੋ ਪੋ- ਪੋਤਾ ਪੋਤਾ ਮਾਰ ਦੇਵੇ ਬੜਕ, ਮੈਂ ਕਿਉਂ ਬੜਕ ਮਾਰਾਂ?
ਜਦੋਂ ਤੂੰ ਬੜਕ ਨਹੀਂ ਮਾਰੀ ਤੇ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਬੀਬੀ ਐਤਕੀ ਠੋਸਿਆ। ਤੇਰੀ ਬੜਕ ਦੇ ਵਿੱਚ ਵੜ ਕੇ ਆ ਵੀ
ਅਜੇ ਕਰਦੀ ਆ ਮੈਂ ਸੌ ਡੇਢ ਸੌ ਦੀ ਬਾ ਹੋ ਕੇ ਤਾਂ ਮੈਂ ਹੁਣ ਬੜਕਾ ਮਾਰਾਂ, ਸ਼ਰਮ ਕਰ ਸ਼ਰਮ।
ਹਾਂ ਇਹੀ ਤੇ ਪਤਾ ਲੱਗਣਾ ਵੀ ਅਜੇ ਤੱਕ ਬੁੱਢੀ ਬੈਠੀ ਆ ਜੇ।
ਪੁੱਠੀਆਂ ਗੱਲਾਂ ਨਾ ਕਰ। ਹਾਂ, ਬੁੱਢੀ ਨੂੰ ਕਹਿੰਦੀ ਨੀ ਲੋਕ ਕਹਿੰਦੇ ਆ ਦੀਦੀ ਨਹੀਂ ਮੈਂ ਬੈਠੀ।
ਮਤਲਬ ਨਹੀਂ ਮਾਰਨੀ, ਇੱਕ ਮਾਰ ਦੇ, ਭਾਵੇਂ ਹੌਲੀ ਜੀ ਮਾਰ ਦੇ।
ਨਹੀਂ ਮਾਰਦੀ, ਨਹੀਂ ਮਾਰਦੀ ਮੈਂ, ਭਾਵਾਂ ਜੋ ਮਰਜ਼ੀ ਕਰ, ਮੈਂ ਬੜਕ ਨਹੀਂ ਮਾਰਦੀ।
ਮੰਨ ਲਾ ਮੇਰੀ ਗੱਲ, ਮਾੜੀ ਜੀ ਕਰਦੇ, ਚੱਲ ਇਦਾਂ ਕਰਦੇ, ਇਦਾਂ ਕਰਦੇ, ਨਹੀਂ ਚੰਗੀ ਤਰ੍ਹਾਂ ਇਦਾਂ ਕਰਦੇ, ਮਾੜਾ ਜਿਹਾ ਮਾੜੀ ਛੱਡ ਦੇ, ਚੱਲ ਮਾੜੀ ਜੀ ਇਦਾਂ ਕਰਦੇ,
ਮੈਨੂੰ ਆਉਂਦੀ ਨਹੀਂ ਮਾਰਨੀ। ਲੈ ਲੈ ਬਸ। ਨਹੀਂ, ਮੈਂ ਨਹੀਂ ਕਰਨਾ। ਆਉ ਤੇ ਨਾਲ ਜਿੱਦ ਕਰਿਆ ਕਰ ਇੰਨੀ ਤੇ ਫੇਰ ਇੱਥੇ ਕੌਣ ਸੁਣਦਾ ਹੈ?
ਉਹ ਪਤਾ ਲੱਗ ਜਾਣਾ ਲੋਕਾਂ ਨੂੰ। ਚੱਲ ਮਾੜਾ ਜਿਹਾ ਮਾੜੀ ਛੱਡ ਦੇ, ਮਾੜੀ ਛੱਡ ਦੇ, ਮਾੜੀ ਜੀ ਇਦਾਂ ਕਰਦੇ।
ਉਹ ਜਾ ਐਵੇਂ ਮੇਰਾ ਜੀ ਕਰ ਤੇਰਾ ਬੂਥਿਆ ਭੰਨ ਦਵਾਂ ਚਪੇੜਾਂ ਨਾਲ। ਹਾਂ, ਹਟਦਾ ਹੀ ਨਹੀਂ ਉਹਨਾਂ ਗੱਲਾਂ ਵਿੱਚ ਨਾ।
ਨਹੀਂ ਮਾਰਨੀ ਫੇ? ਚੱਲ ਠੀਕ ਆ ਫੇ, ਜਾ ਟੁੱਟ ਗਈ ਫੇ ਅੱਜ ਤੋਂ।
ਜਾਂ ਟੁੱਟ ਜਾ ਤੇ ਟੁੱਟ ਜਾ ਵੀਹ ਵਾਰੀ।
ਅੱਜ
ਜਿਹੜੀ ਜਿਹੜਾ ਕੰਮ ਨਹੀਂ ਕਰਨਾ ਮੈਂ ਨਹੀਂ ਕਰਨਾ।
ਚੱਲ ਮੰਮੀ ਤੋਂ ਮਰਾਉਣਾ ਫੇ, ਮੰਮੀ ਤੂੰ ਅੱਜ ਤੋਂ ਬਾਅਦ ਫੇ ਪ੍ਰਧਾਨ ਫੇ ਘਰ ਦੇ ਵਿੱਚ ਮੇਨ ਪ੍ਰਧਾਨ ਮੰਮੀ ਹੋਏਗੀ ਫੇ, ਅੱਜ ਤੋਂ ਬਾਅਦ ਬਦਮਾਸ਼ੀ ਉਹਦੀ ਚੱਲੂ।
ਉਹ ਆ ਚੱਲ ਮੰਮੀ ਨੂੰ ਕਹਿ ਮਾਰ ਦੇ। ਹਾਂ ਚੱਲ ਠੀਕ ਆ, ਬਾਜੇ ਪ੍ਰਧਾਨ ਬਾਜੇ, ਮੈਨੂੰ ਕੋਈ ਸ ਨਹੀਂ, ਮੈਨੂੰ ਕੋਈ ਦੁੱਖ ਨਹੀਂ।
ਇਹ ਤੈਨੂੰ ਦੁੱਖ ਨਾ ਲੱਗੇ ਫੇ ਕੱਲ ਨੂੰ, ਫੇ ਮਤਲਬ ਮੱਥਾ ਲੋਕ ਉਹਨੂੰ ਟੇਕਣ ਕਰਨਗੇ ਪਿੰਡ 'ਚ।
ਹੁਣ ਹੁਣ ਮੈਂ ਤਾਂ ਪ੍ਰਧਾਨ ਹੁਣ ਕਾਹਦੀ, ਹੁਣ ਉਹ ਪ੍ਰਧਾਨ ਹੈ, ਮੈਂ ਕਾਹਦੀ, ਮੈਂ ਤਾਂ ਹੁਣ ਮੰਜੇ ਤੇ ਬੈਠੀ ਹਾਂ।
ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ ਨਾ ਫੇ ਉਹਨੂੰ, ਮਤਲਬ ਗੱਦੀ ਉਹਨੂੰ ਮਿਲ ਗਈ ਤੇ ਪਰਵਾਹ ਤਾਂ ਨਹੀਂ ਨਾ ਤੈਨੂੰ?
ਨਹੀਂ ਨਹੀਂ ਨਹੀਂ, ਮੈਨੂੰ ਕੋਈ ਪਰਵਾਹ ਨਹੀਂ, ਮੈਨੂੰ ਕੋਈ ਗੁੱਸਾ ਨਹੀਂ।
ਜਿਹੜੀ ਸੀ ਜਿਹੜੀ ਸੀਟ ਆ ਨਾ, ਜਿਹੜੀ ਇੱਧਰ ਗੱਲ ਸੁਣ ਲੈ, ਜਿਹੜੀ ਸੀਟ ਆ ਨਾ ਉਹਨੂੰ ਮਿਲ ਜਾਣੀ ਫੇ।
ਹਾਂ, ਕੋਈ ਗੱਲ ਨਹੀਂ, ਬੜੀ ਖੁਸ਼ੀ ਨਾਲ ਮਿਲ ਜਾਏ।
ਇਹ ਦੁਆਬੇ ਵਾਲੀ ਗੱਦੀ ਉਹਦੀ ਆ ਫੇ, ਮੇਰੀ ਮੰਮੀ ਦੀ।
ਹਾਂ ਬਸ ਠੀਕ ਹੈ, ਹਾਂ ਬਸ ਬਸ ਠੀਕ।
ਜਾ ਫੇ ਹਾਰ ਗਈ ਤੂੰ ਅੱਜ ਸੀਟ ਤੋਂ।
ਅੱਛਾ, ਮੇਰਾ ਜਿਹੜਾ ਸਿਰ ਦੁਖਣ ਲੱਗ ਪਿਆ ਮਾਮਲਾ।
ਮੈਂ ਤੈਨੂੰ ਅੱਜ ਤੋਂ ਬਾਅਦ ਇਹ ਨਾ ਕਵੀਂ ਕਿ ਮੇਰੀ ਬਦਮਾਸ਼ੀ ਨਹੀਂ ਚੱਲਦੀ।
ਨਹੀਂ, ਮੇਰੀ ਕੋਈ ਨਹੀਂ ਚੱਲ।
ਚੱਲ ਮੰਮੀ ਨੂੰ ਆਪਾਂ ਜੇਤੂ ਕਰਾਰ ਦਿੱਤਾ।
ਹਾਂ ਹਾਂ, ਉਹਨੂੰ ਦੇ ਦੇ ਦੇ।
ਠੀਕ ਆ, ਕੁਲਦੀਪ ਕੌਰ ਜੀ ਇਸ ਸਾਲ ਦੇ ਵਿਨਰ ਹੋਏ ਆ, ਜੇਤੂ ਕਰਾਰ ਦਿੰਦੇ ਆ ਧਾਮੀ ਸਾਹਿਬ ਨੂੰ।
ਹਾਂ ਹਾਂ ਬਸ ਠੀਕ ਹੈ।
ਠੀਕ ਆ, ਠੀਕ ਆ ਨਾ ਭਾਜੀ?
ਹਾਂ ਠੀਕ ਹੈ। ਠੀਕ।
ਆ ਭਾਜੀ ਨੇ ਵੀ ਯੈਸ ਕਰਤੀ ਆ, ਓਕੇ। ਅੱਜ ਤੋਂ ਬਾਅਦ ਬੀਬੀ ਨੂੰ ਨਹੀਂ ਕੁਛ ਵੀ ਮੰਨਣਾ ਤੁਸੀਂ।
ਹਮ, ਹਾਂ ਠੀਕ। ਚਲ ਕੋਈ ਗੱਲ ਨਹੀਂ, ਮੈਨੂੰ ਨਾ ਕੋਈ ਜਾਣੇ ਬਸ।
ਆ ਠੀਕ ਆ, ਲਵ you.
ਹਾਂ, ਲਵ you ਜੀ, ਲਵ you, love you.
ਜੋ ਕੁਛ ਕਰਨਾ।
ਫੇਸ ਵਾਸ਼ ਲੈਣ ਦਾ ਮੈਂ, ਫੇਸ ਪਾਸ ਫੇਸ ਪਾਸ ਲੈਣ ਦਾ ਮੈਂ ਤੇਰੇ ਲਈ।
ਹਾਂ, ਉਹ ਕੰਮ ਕਰ ਜਾ ਕੇ ਅੜਿਆ।
ਉਹ ਬੀਬੀ ਮੂੰਹ ਸਾਫ਼ ਕਰਨਾ ਕਰਨਾ ਉਹ ਮੂੰਹ ਸਾਬਣ ਹੁੰਦਾ ਉਹ।
ਮੈਂ ਮੇਰਾ ਮੂੰਹ ਮੇਰਾ ਮੂੰਹ ਠੀਕ ਆ, ਮੈਨੂੰ ਨਾ ਇੱਦਾਂ ਦੀਆਂ ਗੱਲਾਂ ਕਰਿਓ।
ਮੈਂ ਕਿਹਾ ਸਾਬਣ ਹੁੰਦਾ ਆ ਉਹ, ਜਿੱਦਾਂ ਅਸੀਂ ਸਾਬਣ ਨਾਲ ਮੂੰਹ ਧੋਂਦੇ ਆ ਨਾ।
ਹਾਂ, ਮੈਨੂੰ ਉਹ ਹੀ ਚੰਗਾ ਸਾਬਣ।
ਮੈਂ ਨਹੀਂ, ਮੈਂ ਸਾਬਣ ਨਾਲ ਨਹੀਂ ਧੋਣ ਦੇਣਾ ਅੱਜ ਤੋਂ ਬਾਅਦ ਤੈਨੂੰ।
ਬਸ ਤੂੰ ਵੇਖ ਨਾ ਬਸ।
ਨਹੀਂ, ਮੂੰਹ ਧੋਏਂਗੀ ਤੇ ਫੇਸ ਪਾਸ ਨਾਲ।
ਮੈਂ ਨਹੀਂ ਧੋਂਦੀ, ਮੈਂ ਕਾਹੇ ਨਾਲ ਨਹੀਂ ਧੋਣਾ।
ਮੈਂ ਤੈਨੂੰ ਕਹਿ ਤਾ ਨਾ ਫੇਸ ਪਾਸ ਨਾਲ ਧੋਣਾ।
ਬਹੁਤ ਉਹ ਮੇਰਾ ਦਿਮਾਗ ਨਾ ਚੈੱਕ ਕਰੇ,
ਹਾਂਜੀ,
ਤੈਨੂੰ ਦੱਸ ਕੇ ਨੀ ਧੋਂਦੀ, ਬਥੇਰਾ ਕੁਛ ਰੱਖਿਆ ਉਹਨੇ ਧੋਣ ਲਈ।
ਦਿਮਾਗ ਨਾ ਮੇਰਾ ਚੈੱਕ ਕਰੇ ਬਹੁਤਾ।
ਰੱਖਿਆ ਇਹਨੇ ਪਹਿਲਾਂ ਹੀ, ਰੱਖਿਆ ਤੂੰ ਪਹਿਲਾਂ ਹੀ, ਕਹਿੰਦੀ
ਤੇਰੇ ਨੀ, ਤੇਰੇ ਸਿਰ ਤੇ ਨੀ।
ਕੀ ਮੈਂ ਮੈਂ ਨਾ ਮੈਨੂੰ ਸਤਾਓ, ਨਾ ਸਤਾਓ, ਨਾ ਸਤਾਓ।
ਰੱਖਿਆ ਉਹਨੇ ਪਹਿਲਾਂ ਹੀ। ਇਹ ਹੁੰਦੇ
ਹਾਂ, ਇਹ ਫਿਰ ਲਈ ਜਾਂਦਾ।
ਤੇਰੇ ਹਮੇ ਤੇਰੇ ਵੱਲ ਦੇਖ ਕੇ ਮੱਚ ਜਾਂਦੀ, ਪਤਾ ਨਹੀਂ।
ਮੇਰੇ ਹੱਥ ਕਰਿਆ ਉਹਨਾਂ ਕੀ ਹੋ
ਤੈਨੂੰ ਗੱਦੀ ਦੇਤੀ ਨਾ ਅੱਜ ਮੈਂ।
ਮੈਂ ਮੈਂ ਨਹੀਂ ਮੱਚਦੀ, ਮੈਂ ਤਾਂ ਜੀ ਸਦਕੇ ਜੀ ਸਦਕੇ ਆਈ।
ਨਹੀਂ, ਗੱਦੀ ਆਪਣੇ ਕੋਲ ਰੱਖਣੀ ਕਿ ਇਹਨੂੰ ਦੇ ਦੇਵਾਂ?
ਕਿ ਕਿ- ਕਿਹੜੀ ਗੱਦੀ ਆ ਰਹੀ ਹੈ ਤੇ ਮੈਂ ਬਹਿ ਜਾ ਤੇ ਇਹਨੇ ਕੰਮ ਕਰਨਾ।
ਇਹ ਮਤਲਬ ਸੀਟ ਤੇਰੀ ਹੋਏਗੀ ਫੇਰ ਹੁਣ ਤੋਂ, ਅੱਜ ਤੋਂ।
ਬਸ ਠੀਕ ਆ ਹਾਂ,
ਜੇ ਤੇ ਇਹ ਜੇ ਤੇ ਇਹਨੇ ਬੜਕ ਮਾਰਤੀ ਤੇ ਠੀਕ ਆ, ਨਹੀਂ ਤੇ ਫੇਰ ਗੱਦੀ ਤੇਰੀ।
ਇਹਨੂੰ ਕਹਿ ਨਾ, ਮੰਮੀ ਨੂੰ ਕਹਿ ਵੜ ਕੇ ਮਾਰੇ ਜੋ।
ਉਹ ਤੇ ਉਹਨੇ ਤੇ ਫੇਰ ਮਾਰ ਹੀ ਦੇਣੀ, ਤੂੰ ਦੇਖ ਲੈ ਜੇ ਮਾਰੇਗੀ ਤੇ।
ਮੈਂ ਨਹੀਂ ਮਾਰਦੀ, ਮੈਂ ਨਹੀਂ ਮਾਰਦੀ।
ਮੈਂ ਤਾਂ ਮਾਂ ਆ, ਮੈਂ ਤਾਂ ਕਰ ਲੂੰ ਸਾਰਾ ਕੰਮ।
ਫਿਰ ਦੇ ਦਾਂ, ਫੇਰ ਗੱਦੀ ਦੇ ਦਾਂ ਉਹਨੂੰ ਫੇਰ।
ਦੇ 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 ਤੂੰ।
ਮੰਮੀ ਅੱਜ ਤੋਂ ਬਾਅਦ ਤੂੰ ਇਸ ਘਰ ਦੀ ਪ੍ਰਧਾਨ ਆ, ਇਸ ਪਿੰਡ ਦੇ ਵਿੱਚ ਤੇਰਾ ਸਿੱਕਾ ਚੱਲੂ।
ਬਸ ਪ੍ਰਧਾਨ, ਪ੍ਰਧਾਨ ਅੱਗੇ ਪ੍ਰਧਾਨ ਹੈ, ਅੱਗੇ ਕਿਹੜੀ ਨਹੀਂ ਪ੍ਰਧਾਨ, ਅੱਗੇ ਪ੍ਰਧਾਨ ਹੀ ਆ। ਮੈਂ ਤਾਂ ਹੁਣ ਇੱਦਾਂ ਹੀ।
ਹਿਸਾਬ ਨਾਲ ਬੋਲਿਆ ਕਰ ਥੋੜਾ ਜਿਹਾ।
ਫਾਲਤੂ ਬੋਲਣੋਂ ਹਟਣਾ ਕਿ ਨਹੀਂ ਹਟਣਾ, ਮੈਨੂੰ ਦੱਸ ਦੇ ਪਹਿਲਾਂ।
ਆ
ਮੈਂ ਕੋਈ ਚੰਗੀ ਮਾੜੀ ਕਹੀ?
ਮੈਂ ਤਾਂ ਮੈਨੂੰ ਮੈਨੂੰ ਬੁਲਾਉਂਦੇ ਤਾਂ ਬੋਲਦੀ, ਮੈਂ ਕਿਉਂ ਬੋਲਾਂ?
ਨਹੀਂ, ਕਿਹੜੀ ਗੱਲ ਤੋਂ
ਬੀਬੀ ਵੇਖ ਲਾ,
ਮੈਨੂੰ ਕਿਉਂ ਬੁਲਾਉਂਦੇ ਆ?
ਕਿਹਾ ਪ੍ਰਧਾਨ? ਕਾਹਦੀ ਕਾਹਦੀ ਪ੍ਰਧਾਨਗੀ?
ਮੈਂ ਤਾਂ ਪਾਗਲ ਕਰਤਾ ਤੁਸੀਂ।
ਹਰ ਵੇਲੇ ਝਿੜਕਾਂ ਖਾਣ ਦੀ ਪ੍ਰਧਾਨਗੀ ਮੇਰੇ ਕੋਲ ਆਹ ਝਿੜਕਾਂ ਖਾਣ ਦੀ ਹੈ ਨਾ, ਹੋਰ ਤਾਂ ਕੋਈ ਹੈ ਨਹੀਂ।
ਆ ਲੈ।
ਹੂੰ।
ਨਹੀਂ, ਮੈਂ ਤਾਂ ਤੁਸੀਂ ਬੁਲਾ ਬੁਲਾ ਕੇ ਪਾਗਲ ਕਰਤਾ। ਉਹ ਸ਼ੁਦੈਣ ਹੋ ਗਈ ਆ।
ਆ ਆਹੀ ਥੋੜਾ ਬੋਲਦੇ ਆ ਜਰਾ ਕਿ ਨਾ ਨਾ ਅਮਰਤ ਘਰ ਹੋਏ ਤਾਂ ਸਾਡੇ ਮੈਨੂੰ ਵਕਤ ਪਾਇਆ ਤੇ ਕਿੱਥੇ ਅਮਰਤ, ਮਤਲਬ ਕੋਈ ਬੋਲਦਾ
ਨਹੀਂ ਉਦਾਂ ਤੂੰ ਕਹਿੰਦੀ ਮੇਰੇ ਨਾਲ ਤੇਰਾ ਪਿਆਰ ਨਹੀਂ ਹੈਗਾ, ਉਦਾਂ ਪੁੱਛਦੀ ਵੀ ਰਹਿਣੀ ਮੇਰੇ ਬਾਰੇ।
ਇਹਦਾ ਮ- ਇਹਦਾ ਮਤਲਬ ਮੈਂ ਇਸ ਕਰਕੇ ਕਹਿੰਦੀ ਆ ਉਹ ਵਿਆਹ ਗਾ।
ਹੋਰ ਕਾਹਦੇ ਲਈ ਬੋਲਣ ਨੂੰ ਚਾਹੀਦਾ ਕੋਈ ਹਰ ਵੇਲੇ।
ਤੇਰਾ ਮੇਰੇ ਨਾਲ ਪਿਆਰ ਆ ਬੀਬੀ?
ਨਹੀਂ, ਮੈਂ ਮੈਂ ਕੀ ਵੀਡੀਓ ਦੇ ਵਿੱਚੋਂ ਲੈਣਾ, ਮੈਨੂੰ ਦੱਸ ਕੀ ਲੈਣਾ ਮੈਂ?
ਦੱਸ ਕੀ ਲੈਣਾ ਉਹਨੇ,
ਉਹਨੂੰ ਉਹ ਪੈਸੇ ਉਹਨੂੰ ਮਿਲ ਕੇ ਤੈਨੂੰ
ਕੀ ਲੈਣਾ?
ਵੀਡੀਓ 'ਚ ਜਦੋਂ ਲੋਕੀ ਨਹੀਂ, ਜਦੋਂ ਮੈਸੇਜ ਸਾਨੂੰ ਆਉਂਦਾ ਤਾਂ ਬੜੀ ਖੁਸ਼ ਹੋਣਾ, ਮੈਨੂੰ ਦੁਨੀਆ ਬਹੁਤ ਪਸੰਦ ਕਰਦੀ, ਦੁਨੀਆ ਹੁਣ ਬਹੁਤ ਝਿੜਕ,
ਦਿੰਦਾ ਹੋਏਗਾ, ਮੈਨੂੰ ਤਾਂ ਨਹੀਂ ਦਿੰਦਾ। ਮੈਂ ਕਈ ਗੱਲ ਕਰੀ ਹੈ, ਮੈਂ ਨਹੀਂ ਕਦੀ ਗੱਲ, ਮੈਂ ਜਾਣ ਕੇ
ਆ ਨਹੀਂ ਗਈ ਆ ਯਾਰ, ਜਾਣ ਕੇ ਵਾਧੂ ਗੱਲ ਕਰਦੀ ਤੂੰ।
ਹੁਣ ਤਾਂ ਦੁਨੀਆ ਸਾਰੀ ਕਹਿੰਦੀ ਆ ਵੀ ਇਹ ਬੇਬੇ ਦੀ ਬੇਬੇ ਨੂੰ ਨਾ ਵਿੱਚ ਲਿਆ ਕਰੋ।
ਵਾਧੂ ਗੱਲਾਂ ਕਰਕੇ ਮੈਂ ਨਹੀਂ ਕਹੀ।
ਪਰ ਬੀਬੀ ਲੋਕੀ ਤੈਨੂੰ ਪਿਆਰ ਬਹੁਤ ਕਰਦੇ ਆ।
ਚਲੋ ਲੋਕੀ ਕਰਦੇ, ਤੁਸੀਂ ਤਾਂ ਨਹੀਂ ਕਰਦੇ, ਤੁਸੀਂ ਤਾਂ ਨਹੀਂ ਕਰਦੇ। ਤੁਸੀਂ ਗੱਲਾਂ ਕਰਦੇ ਵੀ ਆ ਦੇਖੋ ਆ ਆਈ ਹੈ, ਚੰਗੀ ਗੱਲ ਕੋਈ ਕੀਤੀ ਆਣ ਕੇ ਇਹਨੇ?
ਨਹੀਂ ਕੀਤੀ, ਨਹੀਂ ਕੀਤੀ।
ਮੈਂ ਤਾਂ ਕੋਈ ਗੱਲ ਕੀਤੀ ਨਹੀਂ।
ਮੈਨੂੰ ਪਾਗਲ ਕਰਤਾ ਤੇ ਪਾਗਲ ਮੈਂ ਹੋ ਹੀ ਜਾਣਾ ਲੱਗਦਾ ਮੈਨੂੰ। ਤਾਂ ਮੈਨੂੰ ਪਕਾਉਂਦੇ ਸੀ ਆਪ ਠੀਕ ਹੈ, ਜਿਹੜੀ ਗੱਲ ਨਾ ਮੇਰੇ ਕਰਨੀ ਹੋਏ ਉਹ ਮੈਨੂੰ ਕਹਿਣਾ ਆਹ ਕਰ, ਜੋ ਜ਼ੋਰ ਨਾਲ ਕਰਾਉਂਦੇ ਨੇ।
ਪਾਗਲ ਕਰਕੇ ਛੱਡੇ, ਪਾਗਲ ਹੋਣ ਡਈ, ਪਾਗਲ ਸਾਡੇ ਵਰਗੇ ਨੂੰ ਕਰਤਾ।
ਹੁਣ ਆਖੇ ਚੀਕਾਂ ਮਾਰਦਾ, ਬੜਕਾਂ ਮਾਰਦੇ, ਸ਼ਰਮ ਆਉਂਦੀ ਆ।
ਤੇ ਮਾਰਦੀ ਹੁੰਦੀ ਸੀ ਅੱਗੇ ਤਾਂ ਲੋਕੀ ਖੁਸ਼ ਹੁੰਦੇ ਸੀ।
ਅੱਛਾ, ਮੈਂ ਬਦਮਾਸ਼ ਆ?
ਮੈਂ ਕਿਹਾ ਮਹੱਲੇ 'ਚ ਪਤਾ ਲੱਗ ਜੇ ਵੀ
ਓ ਯਾਰ ਹਾਂ, ਇਹ ਗੱਲਾਂ ਹੋਰ ਕਿਸੇ ਨੂੰ ਦੱਸ ਜਾ ਕੇ, ਮਾਂ ਆਪਣੀ ਨੂੰ ਕਹ ਮਾਰੇ।
ਮਾਂ ਨੇ ਤੇ ਫਿਰ ਗਾਡੀ ਦੇਣਾ ਕੰਮ।
ਮਾਂ।
ਮਾ- ਮਾਰਦੇ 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 ਮਾਰ ਦਵੇ, ਦੇਖ ਲੈ ਕਿ
ਮਾਰ ਦਵੇ ਫੇ ਵੇਖ ਲਾ। ਉਹ ਮੈਂ ਕਹਿੰਦਾ ਚੱਲ ਅਜੇ ਤੱਕ ਫੇਰ ਵੀ ਤੇਰੀ ਪ੍ਰਧਾਨਗੀ ਰਵੇ ਘਰ 'ਚ, ਮੈਂ ਤਾਂ ਕਰਕੇ ਕਹਿੰਦਾ ਔਰ ਹਰ ਇੱਕ ਕੰਮ 'ਚ।
ਪਾਗਲ ਨਾ। ਮੈਂ ਕਾਹਦੇ ਚ ਪ੍ਰਧਾਨ ਨਹੀਂ ਕਰਦੀ? ਕਾਕਾ ਦੀ ਕਾਹਦੀ ਪ੍ਰਧਾਨਗੀ ਮੇਰੇ ਕੋਲ ਕਾਹਦੀ ਦਾ?
ਗਲਾਸ ਕਿੱਥੇ ਆ? ਪਾਣੀ ਮੰਗਿਆ ਸੀ, ਪਾਣੀ ਦੀ ਸੇਵਾ ਹੋ ਗਈ ਆ।
ਪਾਣੀ ਪੀ ਲਓ।
ਆਪਾਂ ਗਲਾਸ ਘਰੋਂ ਪਾਣੀ ਲੈ ਕੇ ਆਈ ਆ।
ਹਾਂ, ਕੋਈ ਗੱਲ ਨੀ, ਚੰਗਾ ਧੰਨ ਭਾਗ ਲੈ ਕੇ ਆਈ ਤੈਨੂੰ, ਪਾ ਦੇ ਗਲਾਸ।
ਦਿਲ ਹਰ ਇੱਕ ਗੱਲ ਤੇ ਔਖੀ ਆ ਇਹ ਹੈ।
ਕੀ ਕਰੇ ਬੰਦਾ?
ਇਹਦੇ ਚ ਪਾ ਦੇ।
ਨਹੀਂ, ਮੈਂ ਜੀ ਹੁਣੇ ਸੁਣ ਰਹੀ ਸੀ।
ਆ ਹੈਗੀ ਬੋਤਲ ਤੇ ਹੈਗਾ, ਰਹਿਣ ਦੇ।
ਮੈਂ ਸੁਣ
ਉਹਦੇ ਵਿੱਚ ਸਫਾਈਆਂ ਚੱਲ ਰਹੀਆਂ ਦੀਵਾਲੀ ਦੀਆਂ। ਸੋ ਬਿਜੀ ਅੱਜ ਐਕਟਰ ਸਾਡੇ ਦੂਜੇ ਵੀ ਬਿਜ਼ੀ ਆ।
ਮੈਂ ਤਾਂ ਬੋਲ ਪਾਗਲ ਨਾ। ਹਾਂ,
ਸੋ ਮੰਮੀ ਹੁਣ ਵੀ ਕੰਮ ਕਾਰ ਤੇ ਲੱਗੇ ਆ ਤੇ ਆਪਾਂ ਵੀ ਨਾਲ ਕਰਾ ਦਈਏ ਮਾੜਾ ਮੋਟਾ।
ਨਹੀਂ, ਆ ਦੇਖ ਤੇ ਸਹੀ ਆਣ ਕੇ ਕੀ ਰਸੋਈ ਚ ਬਣਾਇਆ ਹੈ।
ਬੋਲ ਚਲੋ।
ਤੇ ਬੀਬੀ ਸਾਡੀ ਪ੍ਰਧਾਨ ਆ ਪੂਰੀ।
ਮੈਂ ਬੁਲਾ ਬੁਲਾ ਕੇ ਤਾਂ ਮੈਂ ਪਾਗਲ ਕਰ।
ਨਹੀਂ ਕਰਦੇ ਤੈਨੂੰ ਪਾਗਲ ਭਰਾ, ਨਹੀਂ ਕਰਦੇ। ਆ ਲੈ ਉੱਠ ਕੇ ਤੇਰੇ ਲੱਗ ਗਿਆ, ਹੁਣ ਨਹੀਂ ਤੇਰੇ ਲਾਗੇ ਆਉਣਾ ਅੱਜ ਸਾਰੀ ਦਿਹਾੜੀ। ਅੱਜ ਤੇਰੇ ਲਾਗੇ ਨਹੀਂ ਆਉਣਾ ਸਾਰੀ ਦਿਹਾੜੀ।
ਆ ਨਾ ਕਾਕੇ, ਮੈਂ ਕੱਲ ਰਸੋਈ ਚ ਸਾਰਿਆਂ ਨੂੰ ਕੱਢ ਕੁੱਢ ਕੇ।
ਲਓ ਜੀ, ਇਹ ਸਾਡੇ ਉੱਪਰ ਦੇ ਕਮਰੇ ਆ ਗਰੀਬਾਂ ਦੇ, ਤੇ ਸਾਡੀ ਰਸੋਈ ਦੇ ਵਿੱਚ ਤੁਹਾਨੂੰ ਹਮੇਸ਼ਾ ਸਫਾਈ ਮਿਲੇਗੀ ਮੇਰੀ ਮੰਮੀ ਵੱਲੋਂ।
ਨਹੀਂ, ਮੇਰੀ ਗੱਲ ਸੁਣ ਤੇ ਸਹੀ, ਮੰਮੀ ਕੋ ਕਿਉਂ?
ਹਾਂਜੀ
ਉਹ ਮੈਂ ਸਾਰੇ ਬਕਸੇ ਬੁਕਸੇ ਸਾਫ਼ ਕੀਤੇ ਸਾਰੇ, ਹੁਣ ਸਮਾਨ ਜਿਹੜਾ ਚਾਹੀਦਾ ਉਹ ਰੱਖਣਾ ਹੈ ਹਨਾ।
ਹਾਂ,
ਤੇ ਉਹ ਬੇਬੇ ਨੇ ਕੀ ਕੀਤਾ ਵੀ ਸਾਰੇ ਕਹਿੰਦੀ ਕਹਿੰਦੀ ਇਹਨਾਂ ਚ ਕੋਈ ਚੀਜ਼ ਸੁੱਟਣੀ ਜਿਹੜੀ ਸੁੱਟਣ ਵਾਲੀ ਸੁੱਟਣੀ ਨਹੀਂ। ਮੈਂ ਵੀ ਸੁੱਟਣੀ ਨਾ।
ਸੁੱਟਣੀ ਬਿਲਕੁਲ ਸੁੱਟਣੀ ਆ। ਹਾਂ,
ਆ ਜੋ ਆਹ ਦਸਤਾ ਰਸੋਈ 'ਚ ਰੱਖੀ ਤੇ ਬਕਸਿਆਂ 'ਚ ਰੱਖੀ ਇਹ ਬੇਬੇ ਨੇ ਗੰਢ ਬੰਨ੍ਹ ਕੇ ਰੱਖੀ ਵਿੱਚ ਉਹ ਬਾਣ ਜਾਂ ਮੰਜੇ ਬਣਾਉਣ ਵਾਲਾ।
ਇਹ ਕੀ ਆ? ਬਾਣ। ਅੱਛਾ,
ਇਹ ਬਕਸੇ ਹੁੰਦੇ ਭਾਂਡਾ ਟਿੰਡਾ ਰੱਖਣ ਨੂੰ, ਇਹ ਰੱਖਣ ਨੂੰ ਇੱਥੇ ਹੁੰਦੀ ਆਹ।
ਉਦਾਂ ਵਰਤੀ ਦਾ ਤੇ ਆਪਾਂ ਉੱਪਰ ਹੈ ਨਹੀਂ ਆ ਭਈ, ਮਤਲਬ ਛੋਟਾ ਹੈ ਤੇ ਉੱਪਰ ਰਹਿੰਦਾ ਹੈਗਾ ਤੇ।
ਤੇ ਚਲੋ ਇਹ ਸਾਰੇ ਥੱਲੇ ਇੱਕ ਰਸੋਈ 'ਚ ਹੀ ਰਹੀਦਾ ਆ, ਪਰ ਉਹਦਾ ਹੁਣ ਬਣਾਈ ਉੱਪਰ ਵੀ ਲੋੜ ਪਏ ਤਾਂ ਬਣਾ ਲਈਏ, ਕਰ ਲਈਦਾ ਕੁਛ ਹਨਾ।
ਹਾਂ, ਸਹੀ ਗੱਲ ਆ, ਪਰ ਇਹਨੂੰ ਯੂਜ਼ ਨਹੀਂ ਕਦੀ ਕੀਤਾ ਰਸੋਈ ਨੂੰ, ਐਦਾਂ ਹੀ ਆ ਉੱਪਰ।
ਤੇ ਆਹ ਆਹ ਜਿਹੜਾ ਸ਼ੀਸ਼ਾ ਆ, ਇਹ ਲੱਥ ਗਿਆ ਆ ਹਨਾ ਉੱਤੋਂ।
ਭਾਜੀ ਕੀ ਕਹਿਣ ਦਿਆ ਆ?
ਤੂੰ ਸੁਣੀ ਗੱਲ।
ਕੀ ਕੀ ਕਹਿੰਦੇ ਭਾਜੀ? ਉਹ ਕੀ ਇਹਦੇ ਨਾਲ ਗੱਲਾਂ ਮਾਰੀ ਜਾਂਦੇ ਤੁਸੀਂ?
ਹਾਂ,
ਬੀਬੀ ਕੰਮ ਹੋ ਜਾਊਗਾ ਕੰਮ, ਕਿਉਂ ਤੂੰ ਕੱਢ ਕੇ ਰਾਜੀ ਆ ਮੁੰਡੇ ਨੂੰ?
ਨਹੀਂ, ਮੇਰੀ ਗੱਲ ਸੁਣ, ਮੈਂ ਤਾਂ ਉੱਦਾਂ ਪੁੱਛਿਆ ਆ।
ਪੁੱਛਦੀ ਨਹੀਂ ਆ ਤੂੰ ਕਹਿੰਨੀ।
ਉਹਦੇ ਰੌਣਕ ਲੱਗੀ ਵਿਚਾਰੇ ਲੱਗੇ ਆ ਸਾਡੇ ਤੇ।
ਦੱਸ ਆ ਵੇ ਹੈ ਇਹ ਉਲਟ ਪਾਸੇ ਨੂੰ ਜਾਂਦੇ।
ਗੱਲ ਹੀ
ਇਹ ਤੈਨੂੰ ਕੱਢ ਕੇ ਰਾਜੀ ਵੀ ਚੱਲ ਜਾਵੇ ਛੇਤੀ। ਹਾਂ, ਐਦਾਂ ਨਾ ਬੀਬੀ ਕਰਿਆ ਕਰ, ਜੇ ਕੋਈ ਕੰਮ ਕਰਨਾ ਆ ਹੀ ਗਿਆ ਤੇ।
ਨਾ ਪੁੱਤ, ਮੈਂ ਨਾ ਨਾ ਮੈਂ ਨਹੀਂ ਇਹ ਗੱਲ, ਮੈਂ ਤਾਂ ਉੱਦਾਂ ਕਿਹਾ ਮੈਂ।
ਹੈਂ, ਪਹਿਲਾਂ ਖੁਸ਼ ਹੁੰਦੀ ਸੀ, ਦੇਖਿਆ ਉਹ ਕਹਿੰਦਾ ਪਹਿਲਾਂ, ਕਹਿੰਦਾ ਪਹਿਲਾਂ ਖੁਸ਼ ਹੁੰਦੀ ਸੀ, ਹੁਣ ਨਹੀਂ ਹੁੰਦੀ।
ਆ ਦੇਖ ਲਾ ਉਹ। ਸੁਣ ਲਿਆ?
ਨਿਆਣੇ ਦਾ ਪੁੱਛਣਾ, ਘਰ ਵਾਲੇ ਦਾ ਪੁੱਛਣਾ।
ਅੱਜ ਨਹੀਂ ਨਾ ਪੁੱਛਿਆ।
ਪੁੱਛਿਆ।
ਆ ਲੈ, ਆ ਲੈ,
ਕੀ ਨੇ ਪੁੱਛ? ਉਹ ਮੈਂ ਹੁਣ ਕੋਠੇ ਤੇ ਆ, ਮੇਰੀ ਆਵਾਜ਼ ਨਹੀਂ ਸੁਣਨੀ। ਮੈਂ ਤਾਂ ਕੱਲ ਨਹੀਂ, ਕੱਲ ਵੀ ਮੈਂ ਪੁੱਛਿਆ, ਮੈਂ ਪੁੱਤ ਘਰ ਸਭ ਠੀਕ ਠਾਕ ਹੈ?
ਦੇਖ ਲਾ ਬੀਬੀ, ਉਹਨੇ ਵੀ ਕਹਿਤਾ ਅੱਜ।
ਕਿਹਾ ਠੀਕ ਠਾਕ ਹੈ।
ਦੇਖ ਲਾ, ਮਾੜੀ ਗੱਲ ਹੈ ਬੀਬੀ, ਉਹ ਵਿਚਾਰੇ ਨੇ ਕਹਿਤਾ ਵੀ ਮੈਨੂੰ ਪੁੱਛਿਆ ਨਹੀਂ।
ਮੈਂ ਮਾੜਾ, ਮੈਂ ਪੁੱਤ ਮਾੜਾ ਨਹੀਂ ਕਿਸੇ।
ਕੱਲੇ ਕੱਲੇ ਦਾ ਪੁੱਛਦੀ ਸੀ ਨਾ। ਘਟ ਗਿਆ, ਘਟ ਗਿਆ ਭਾਜੀ, ਫਰਕ ਪੈ ਗਿਆ ਇਹ ਚ। ਇਹ
ਉਹ ਨਹੀਂ ਪੁੱਤ, ਨਹੀਂ, ਇਹ ਤੁਹਾਨੂੰ ਲੱਗਦਾ, ਮੈਂ ਮੈਨੂੰ ਕੋਈ ਫਰਕ ਨਹੀਂ।
ਇਹ ਮੇਰਾ ਨਹੀਂ ਪੁੱਛਦੀ, ਤੇਰਾ ਕੀ ਪੁੱਛਣਾ?
ਮੈਂ
ਕਰਦੀ ਹੈ, ਸਾਰਿਆਂ ਨੂੰ ਪਿਆਰ ਕਰਦੀ, ਇੱਕ ਨੋਹ ਹੀ ਆ ਦੁਸ਼ਮਣ ਇਹਦੀ, ਹੋਰ ਤਾਂ ਸਾਰੇ ਠੀਕ ਆ।
ਮੈਨੂੰ ਨਹੀਂ ਕਰਦੀ ਬਸ ਨੂੰ ਚਾਲੀ ਸਾਲ ਹੋ ਗਏ, ਬਸ ਨਹੀਂ ਇਹਨੇ ਪਿਆਰ ਨਹੀਂ ਕੀਤਾ।
ਕੌਣ ਜਾਣਦੇ ਆ ਇਹਨੂੰ? ਬੀਬੀ, ਮਤਾਪੁਰੀਆ ਮਹਿੰਦਰ ਕੌਣ ਆ? ਹੈਂ ਬੀਬੀ, ਮਤਾਪੁਰ ਦਾ ਮਹਿੰਦਰ ਕੌਣ ਆ?
ਕੀ?
ਮਹਿੰਦਰ ਮਤਾਪੁਰ ਦਾ ਕੌਣ ਆ?
ਨਿੰਦਰ ਉਹਦਾ ਆ, ਨਿੰਦਰ ਦਾ ਸਾਲਾ।
ਉਹ ਕਹਿੰਦੇ ਯਾਦ ਕਰਨ ਦੇ ਸੀ, ਉਹ ਭਾਜੀ ਦੱਸਣ ਦੇ ਆ, ਕਹਿੰਦੇ ਤੈਨੂੰ ਯਾਦ ਕਰਦੇ ਸੀ।
ਅੱਛਾ, ਉਹ ਨਿੰਦਰ ਦਾ ਸਾਲਾ ਆ।
ਹਾਂ। ਅੱਛਾ, ਠੀਕ ਹੈ ਜੀ, ਠੀਕ ਆ ਸਰ, ਠੀਕ ਹੈ, ਠੀਕ।
ਹਾਂ।
ਸਤਿ ਸ੍ਰੀ ਅਕਾਲ ਬੁਲਾ ਦਿਓ ਉਹਨਾਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂ,
ਤੇ ਕਹਿਣਾ ਹੁਣ ਤੁਹਾਡੀ ਬੁੱਢੀ ਦੀ ਬੱਸ ਹੋ ਗਈ ਨਾ, ਮਰ ਜਾਣਾ ਛੇਤੀ ਹੁਣ।
ਜਦੋਂ ਦੀ ਵੀਡੀਓ ਬਣਨ ਲੱਗ ਪਈ ਨਾ, ਕਹਿੰਦੀ ਇਹ ਬਚ ਗਈ ਆ।
ਉਹ ਨਹੀਂ ਤਗੜੀ ਹੋ ਉਹ ਨਹੀਂ ਤਗੜੀ ਹੋ ਗਈ।
ਵੀ ਸਹੀ ਗੱਲ ਆ, ਦੇ ਲਾ ਗੱਲ ਆ, ਗੱਲ ਕੇ ਆ ਕਿਹੜੀ ਕੀਤੀ ਗੱਲ,
ਅੱਜ ਤਾਂ ਮਰ ਜਾਣਾ ਸੀ ਇਹਨੇ, ਦੇਖੋ ਦੇਖ ਲੈ ਗੱਲਾਂ ਦੇਖਿਆ ਕਿੱਦਾਂ ਦੀਆਂ ਕਰਦੀ ਐ ਇਹ।
ਦੇਖ ਲਾ ਕੀ ਯਾਰ ਬੰਦਾ ਆ, ਦੇਖ ਲਾ।
ਇਹ ਤੇਰੇ ਹੱਥ 'ਚ ਆ ਗੱਲ,
ਨਾਲੇ ਹੱਸਦੀ ਆ, ਨਾਲੇ ਹੱਸਦੀ ਆ ਗੱਲ ਕਰਦੀ
ਇਹ ਇਹ ਕਿਸੇ ਦੇ ਹੱਥ 'ਚ ਨਹੀਂ। ਆਹੋ, ਇਹ ਬੜੀ ਮਜ਼ਾਕੋ, ਇਹ ਮੇਰੇ ਮਜ਼ਾਕ ਉਡਾਉਂਦੀ ਹੈ, ਤੈਨੂੰ ਕੀ ਪਤਾ।
ਆਹ ਆ, ਮਿੰਟ ਚ ਹੱਸ ਪਈ, ਦੇਖ ਲਾ।
ਇਹਨੇ ਮੈਨੂੰ ਸੱਸ ਸਮਝਿਆ ਹੀ ਨਹੀਂ ਤਾਂ।
ਸੱਸ ਨਹੀਂ ਸਮਝਿਆ ਨੇ ਸ਼ੁਰੂ ਚ
ਇਹ ਇਹ ਮੁਸ਼ਕਿਲ ਜਿਹਾ ਮੈਂ ਵੀ ਮੇਰੇ ਮਜ਼ਾਕ ਉਡਾਉਂਦੀ ਆ, ਮਜ਼ਾਕ।
ਹੈ।
ਇਹ ਮਹੀ ਬਦਲੇ ਲੈਣ ਦਾ ਟਾਈਮ ਆਇਆ। ਜੋ ਕੁਝ ਮੈਂ ਜੋ ਕੁਝ ਮੇਰੇ ਨਾਲ ਕੀਤਾ ਸੀ, ਜੋ ਕੁਝ ਮੇਰੇ ਨਾਲ ਕੀਤਾ ਸੀ ਨਾ, ਸਜ਼ਾ ਮਿਲ ਰਹੀ ਉਹਦੀ।
ਓਏ ਲੈ ਲੈ, ਕਾਹਦੇ ਬਦਲੇ ਲੈਣੇ ਮੇਰੇ ਕੋਲ ਹੁਣ? ਹੁਣ ਮੇਰੇ ਕੋਲ ਕਾਹਦੇ ਬਦਲੇ ਲੈਣੇ ਮੇਰੇ ਕੋਲ? ਹੁਣ ਮੇਰੇ ਕੋਲ ਬਦਲੇ ਬਦਲੇ ਲੈਣੇ। ਹਾਂ।
ਕਹਿੰਦੀ ਜੋ ਮੈਂ ਨਾ ਕੀਤਾ ਇਹਦੀ ਸਜ਼ਾ ਮਿਲਣ ਦੀ ਤੈਨੂੰ।
ਉਹ ਮਹਾਰਾਜ ਜਾਣਦਾ, ਤੂੰ ਨਹੀਂ ਜਾਣਦੀ ਜਾਂ ਮੈਂ ਜਾਣਦੀ ਹਾਂ। ਕਹਿ ਜਾ ਜੋ ਕਹਿਣਾ ਕਹੀ ਜਾ, ਕਹੀ ਹਾਂ, ਕਹੀ ਜਾ, ਮੈਨੂੰ ਕੋਈ ਮੈਨੂੰ ਕੋਈ ਫਰਕ ਨਹੀਂ।
ਕਹੀ ਜਾ ਬੀਬੀ ਆ, ਕੋਈ ਫਰਕ ਨਹੀਂ, ਬਾਏ ਬਾਏ।
ਮੈਨੂੰ ਕੋਈ, ਮੈਂ ਕਿਸੇ ਨੂੰ ਮਾੜਾ ਕਿਹਾ ਵੀ ਤਾਂ ਮੈਂ ਮੈਨੂੰ ਨਹੀਂ ਕੋਈ ਫਰਕ, ਮੈਨੂੰ ਕੋਈ ਫਰਕ ਹੈ।
ਇਹ ਆ ਨਹੀਂ ਬੀਬੀ, ਅੱਜ ਮੈਸੇਜ ਪੜ੍ਹ ਕੇ ਸੁਣਾਵਾਂ ਤੈਨੂੰ ਇੱਕ ਦੋ ਮੈਸੇਜ ਪੜ੍ਹ ਕੇ ਸੁਣਾਵਾਂ ਅੱਜ?
ਹਾਂ।
ਚੱਲ ਫੇਰ ਬਾਏ ਬਾਏ ਕਰਦੇ ਕਿ ਮਨ ਆਵੇ।
ਬਾਏ ਬਾਏ ਜੀ, ਬਾਏ ਬਾਏ।
ਸੋ ਇੰਨਾ ਕੁ ਵਲੌਗ ਪ੍ਰਵਾਨ ਕਰਿਓ ਤੇ ਆਪਾਂ ਵਲੌਗ ਚਾੜ ਦੇਣਾ ਤੇ ਅੱਜ ਮੈਸੇਜ ਪੜ੍ਹ ਕੇ ਸੁਣਾਉਣੇ ਬੀਬੀ ਨੂੰ।
ਹਾਂ, ਬਸ ਬਸ। ਬੱਲੇ ਬੱਲੇ, ਬੜੇ ਦਿਨ ਹੋਏ ਸੁਣਾਇਆ ਨੂੰ।
ਸੁਣਾ, ਅੱਜ ਸੁਣਨ ਨੂੰ ਦਿਲ ਕਰਦਾ ਮੈਸੇਜ?
ਹੂੰ।
ਚੱਲ ਸੁਣਾਉਣਾ ਮੈਂ, ਕੀ ਕਹਿੰਦੇ ਲੋਕੀ ਤੇਰੇ ਬਾਰੇ ਆ ਹੈਗਾ।
ਫੋਨ ਪਿਆ ਮੇਰਾ।
ਚਲੋ ਬਾਏ ਬਾਏ ਜੀ, ਉਹ ਨਵੇਂ ਵਲੌਗ ਦੇ ਵਿੱਚ।
ਆਹੋ, ਬਾਹਰ ਤਾਂ ਕਰਦੇ ਹੋਣਗੇ, ਇਹ ਘਰਦਿਆਂ ਨੂੰ ਕਹਿੰਦਾ।
ਸੋ ਮੈਸੇਜ ਪੜ੍ਹ ਕੇ ਸੁਣਾ ਦਈਏ ਬੀਬੀ ਨੂੰ। ਤੇ ਬੀਬੀ ਫਤਿਹ ਬੁਲਾ ਦੇ।
ਫਤਿਹ ਬੁਲਾ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ।
ਪਹਿਲਾ ਮੈਸੇਜ ਆਇਆ ਦਲਜੀਤ ਕੌਰ ਦਾ, ਕਹਿੰਦੇ ਬੀਬੀ ਬਹੁਤ ਵਧੀਆ।
ਹਾਂ। ਅੱਛਾ।
ਤੇ ਕਮਲਦੀਪ ਕੌਰ ਕਹਿੰਦੇ ਬੀਬੀ ਵੈਰੀ ਗੁੱਡ।
ਅੱਛਾ, ਵੈਰੀ ਗੁੱਡ।
ਜਸਵੀਰ ਕੌਰ ਕਹਿੰਦੇ ਬੀਬੀ ਬੀਬੀ ਸਾਬੀ ਅਮਰਤ ਦਾ ਵਲੌਗ ਬਹੁਤ ਵਧੀਆ ਲੱਗਦਾ ਆ।
ਠੀਕ ਆ।
ਫੇਰ ਜੇ ਉਹ ਕਹਿੰਦੇ ਸੁੱਖ ਬਾਜਵਾ ਕਹਿੰਦੇ ਵੈਰੀ ਨਾਈਸ, ਬਹੁਤ ਵਧੀਆ।
ਵਧੀਆ।
ਤੇ ਫਾਰਮ ਟਰੈਕ ਵਾਲੇ ਕਹਿੰਦੇ ਉਹਨਾਂ ਨੇ ਦਿਲ ਭੇਜੇ ਤੈਨੂੰ।
ਅੱਛਾ।
ਸਾਬੀ ਕੌਰ ਕਹਿੰਦੇ ਆ ਸਾਬੀ ਭਾਜੀ ਜਲਦੀ ਆ ਜਾਇਆ ਕਰੋ ਵਲੌਗ 'ਚ। ਠੀਕ ਆ ਜੀ।
ਅੱਛਾ ਅੱਛਾ।
ਜਸਵੀਰ ਕੌਰ ਕਹਿੰਦੇ ਅਮਰਤ ਅੱਜ ਬੀਬੀ ਬਹੁਤ ਦੁਖੀ ਆ, ਕੱਲ ਦੁਖੀ ਸੀ ਨਾ ਥੋੜੀ ਜਿਹੀ ਤੂੰ।
ਹਾਂ, ਅੱਛਾ। ਹਾਂ।
ਮਾਨ ਸਾਹਿਬ ਕਹਿੰਦੇ ਬੀਬੀ ਬਿੱਗ ਬੌਸ ਚੱਲਦਾ ਆ, ਬਸ ਵੀਰੇ ਲੱਗੇ ਰਹੀਦਾ ਮਜ਼ਾਕ ਕਰਨ। ਹਰਮਨ ਸੰਧੂ ਕਹਿੰਦੇ ਹੱਸ ਹੱਸ ਬੁਰਾ ਹਾਲ ਹੋ ਗਿਆ। ਪਵਨ ਆ ਪਵਨ ਰੀਤ ਕਹਿੰਦੇ ਆ ਉਹਨਾਂ ਨੇ ਦਿਲ ਭੇਜੇ ਬੀਬੀ ਤੈਨੂੰ।
ਅੱਛਾ।
ਫਿਰ ਨਿਮਰਤ ਬਾਠ ਨੇ ਵੀ ਦਿਲ ਭੇਜੇ ਆ।
ਰਾਜੀ ਖੁਸ਼ੀ ਰਹਿਣ।
ਹਾਂ, ਨਵ ਦਿੱਤਾ ਨੇ ਕਿਹਾ ਵੈਰੀ ਨਾਈਸ ਫੈਮਿਲੀ, ਤੁਹਾਡਾ ਪਰਿਵਾਰ ਬਹੁਤ ਵਧੀਆ।
ਠੀਕ ਆ, ਵਧੀਆ।
ਹੈਪੀ ਸਿੰਘ ਕਹਿੰਦੇ ਵੈਰੀ ਵੈਰੀ ਨਾਈਸ ਫੈਮਿਲੀ ਜੀ, ਤੁਹਾਡਾ ਪਰਿਵਾਰ ਵਧੀਆ ਕਹਿੰਦੇ।
ਅਸੀਂ ਉੱਦਾਂ ਹੀ ਜਾਣ ਕੇ ਕਰਦੇ ਹਾਂ, ਸੱਚੀ ਤਾਂ ਨੀ ਕਰਦੇ।
ਹਾਂ,
ਹਾਂ, ਰਾਜੀ ਖੁਸ਼ੀ ਰਹੋ, ਮਹਾਰਾਜ ਤੰਦਰੁਸਤੀਆਂ ਰੱਖੇ ਤੁਹਾਡੀਆਂ।
ਤੇ ਤੇ ਸੈਮ ਕਹਿੰਦੇ ਬੀਬੀ ਸਾਬੀ ਲਵ you.
Love you ਜੀ, ਲਵ you.
ਤੇ ਇੱਕ ਸਰਦਾਰੀ ਬੁਟੀਕ ਵਾਲੇ ਕਹਿੰਦੇ ਵੀਰ ਬਾਪੂ ਨੂੰ ਕਿਹਾ ਕਰ ਕੁੜਤੇ ਪਜਾਮੇ ਪਾਇਆ ਕਰ, ਕੁੜਤਾ ਪਜਾਮਾ ਵਧੀਆ ਲੱਗਦਾ ਡੈਡੀ ਨੂੰ।
ਡੈਡੀ ਨੂੰ ਕਹਿੰਦੇ ਆ?
ਹਾਂਜੀ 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 ਹਾਂਜੀ।
ਅੱਛਾ ਅੱਛਾ ਅੱਛਾ। ਔਰ ਪਾਉਂਦੇ ਆ ਨਾ, ਸ਼ਰਟ ਪਾਉਂਦੇ ਆ ਨਾ, ਸ਼ਰਟ ਪਾਉਂਦੇ ਆ।
ਤੇ ਇੱਕ ਨੇ ਕਿਹਾ ਬੀਬੀ ਦਾ ਦੂਜਾ ਨੂੰਹ ਪੁੱਤ ਵੀ ਦਿਖਾ ਦਿਓ, ਤੁਹਾਡੇ ਦੂਜੇ ਬੇਟਾ ਜੀ ਵੀ ਦਿਖਾ ਦਿਓ ਕਿਸੇ ਦਿਨ।
ਅੱਛਾ ਅੱਛਾ।
ਉਹਨਾਂ ਦੇ ਵੀ ਕਰਾਵਾਂਗੇ ਦਰਸ਼ਨ, ਉਹਨਾਂ ਦੇ ਦਰਸ਼ਨ ਜਿੱਦਣ ਤੁਸੀਂ ਕਰ ਲਏ ਫਿਰ ਵਲੌਗ ਨਾ ਭਾਵੇਂ ਦੇਖਿਓ ਤੁਸੀਂ।
ਅੱਛਾ ਅੱਛਾ। ਆਹੋ।
ਜੀਵਨ ਜੀ ਉਹਨਾਂ ਦੇ ਕਰਾ ਦਿੰਦੇ ਦਰਸ਼ਨ ਬੀਬੀ ਕਿਸੇ ਦਿਨ, ਠੀਕ ਆ।
ਚੰਗਾ, ਠੀਕ ਹੈ, ਵਧੀਆ।
ਜੀਵਨ ਮੁੰਡੀ ਕਹਿੰਦੇ ਇੰਗਲਿਸ਼ ਵਿੱਚ ਕਿਉਂ ਹੋ ਜਾਂਦੀ ਵੀਡੀਓ ਇਹ ਭਾਜੀ ਤੁਹਾਨੂੰ ਤੁਸੀਂ ਆਪਣੇ ਫੋਨ ਆ।
ਆਹ ਕਹਿੰਦੇ ਹੋਣੇ ਖਰੇ ਬੋਲ ਚਾਲ ਨਹੀਂ ਕਰਨ ਦਾ।
ਨਹੀਂ ਨਹੀਂ ਜੀ, ਤਾਏ ਆਪਣੇ ਨਾਲ ਹੈਗਾ ਸਾਡਾ ਬੋਲ ਚਾਲ।
ਆਹੋ, ਠੀਕ ਹੈ।
ਸਾਜਨ ਕਲੇਰ ਕਹਿੰਦੇ ਵੈਰੀ ਨਾਈਸ ਬੀਬੀ ਆਂਟੀ ਧਾਮੀ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆ ਰੂਬੀ ਰੂਬੀਨਾ ਪਾਲ ਕਹਿੰਦੇ ਬੀਬੀ ਸਾਬੀ ਦੀ ਬੈਸਟ ਜੋੜੀ ਆ।
ਹਾਂ।
ਤਾਏ ਤਾਏ ਤਾਈ ਦੇ ਘਰ ਜਾ ਕੇ ਬਣਾ ਲਈ ਨਾ ਕਿਸੇ ਦਿਨ ਹਨਾ, ਨਾਲ ਜਾ ਕੇ ਦਾਦੇ ਦੇ।
ਹਾਂਜੀ ਜੀ ਬਿਲਕੁਲ ਬਣਾ ਦਿਆਂਗੇ। ਅਵਤਾਰ ਸਿੰਘ ਸੰਧੂ ਕਹਿੰਦੇ very good very nice.
ਬਸ।
Himanshi ਕਹਿੰਦੇ ਬੀਬੀ ਤੇ ਸਾਬੀ ਲਵ you.
ਅੱਛਾ, Love you ਜੀ, ਲਵ you.
ਆ ਗਿਆ ਬਿੰਤ ਬਿੰਤਵਾਨ ਕਹਿੰਦੇ ਬੀ ਇਹ ਇਹ ਤਾਂ ਨਹੀਂ ਪੜ੍ਹਨਾ ਆਇਆ।
ਬਾਹਰ ਦੀਦਾ ਨੀ ਨਾ ਤੁਹਾਨੂੰ।
ਗੁਰਨਾਮ ਖਿੰਡਾ ਕਹਿੰਦੇ ਅੱਜ ਵੀਰੇ ਤੁਹਾਡਾ ਵਲੌਗ ਬਹੁਤ ਵਧੀਆ ਸੀਗਾ।
ਅੱਛਾ, ਲਓ ਮਹਾਰਾਜ ਤੰਦਰੁਸਤੀਆਂ ਰੱਖੇ।
ਤੇ ਬਬਲੂ ਹੀਰ ਕਹਿੰਦਾ ਸ਼ੁਕਰ ਆ ਸਾਬੀ ਵੀ ਆਇਆ ਘਰੇ।
ਪਸੰਦ ਕਰੋ ਪਸੰਦ।
ਗੁਰਮੇਜ ਸਿੰਘ ਕਹਿੰਦੇ ਬੀਬੀ ਜੀ ਅੱਜ ਗੁੱਸੇ ਵਿੱਚ ਸੀ।
ਅੱਛਾ ਅੱਜ।
ਹਾਂ।
ਅੱਛਾ ਅੱਛਾ। ਇਹ ਗੁੱਸੇ ਗੁੱਸੇ ਨਹੀਂ ਹੁੰਦੇ।
ਤੇ ਇੱਕ ਸਰਦਾਰੀ ਬੁਟੀਕ ਵਾਲੇ ਕਹਿੰਦੇ ਸਾਬੀ ਸੈਣੀ ਆ। ਹਾਂਜੀ ਜੀ, ਸਾਬੀ ਸੈਣੀ ਆ, ਤਾਂ ਰਹਿੰਦਾ ਸਾਡੇ ਜੱਟਾਂ ਕੋਲ ਹੀ ਆ।
ਅੱਛਾ ਅੱਛਾ, ਆਹੋ ਰਹਿੰਦਾ ਸਾਡੇ ਕੋਲ ਹੀ ਹੈ।
ਤੇ ਮਲਵਿੰਦਰ ਸਿੰਘ ਕਹਿੰਦੇ ਵੈਰੀ ਨਾਈਸ ਫੈਮਿਲੀ।
ਅਰੇ ਵੈਰੀ
ਦਲਜੀਤ ਦਲਜੀਤ ਕੌਰ ਕਹਿੰਦੇ ਧਾਮੀ ਸਾਹਿਬ ਹਰਾਮਜ਼ਾਦਾ ਸ਼ਬਦ ਨਾ ਬੋਲਿਆ ਕਰੋ। ਠੀਕ ਆ ਜੀ।
ਅੱਛਾ ਅੱਛਾ।